ਦੇਸ਼ ਵਿਦੇਸ਼ 'ਚ ਬੈਠੇ ਹੋਏ ਸਭ ਦਰਸ਼ਕਾਂ ਦਾ ਮੈਂ ਅਰਚਨਾ ਸਵਾਗਤ ਕਰਦੀ ਹਾਂ ਜੀ ਤੁਹਾਡੇ ਆਪਣੇ ਪ੍ਰੋਗਰਾਮ ਘਰ-ਬਾਰ 'ਚ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਲੈ ਕੇ ਹਾਜ਼ਰ ਹੁੰਨੇ ਹਾਂ ਵੱਖੋ ਵੱਖਰੇ ਵਿਸ਼ੇ ਜਿਹੜੇ ਕਿ ਸਾਡੇ ਸਮਾਜ ਨੂੰ ਇੱਕ ਸੇਧ ਦੇ ਸਕਣ। ਅੱਜ ਦਾ ਜਿਹੜਾ ਵਿਸ਼ਾ ਰਹੇਗਾ ਉਹ ਰਹੇਗਾ ਜੀ ਅੱਜ ਦੇ ਦੌਰ ਦੇ ਵਿੱਚ ਬੱਚਿਆਂ ਦੀ ਦੇਖਭਾਲ, ਪਰਵਰਿਸ਼, ਉਹਨਾਂ ਦਾ ਪਾਲਣ ਪੋਸ਼ਣ। ਬਿਲਕੁਲ ਜੀ, ਜਦੋਂ ਅਸੀਂ ਬੱਚਿਆਂ ਦੀ ਗੱਲ ਕਰਦੇ ਹਾਂ, ਬੱਚੇ ਅਕਸਰ ਅਸੀਂ ਇਹੀ ਕਹਿ ਕੇ ਕਹਿੰਦੇ ਹਾਂ ਕਿ ਬੱਚੇ ਜਿਹੜੇ ਹੁੰਦੇ ਨੇ ਉਹ ਕੱਚੀ ਮਿੱਟੀ ਦੇ ਭਾਂਡੇ ਹੁੰਦੇ ਨੇ। ਉਹਨਾਂ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ ਥੱਪ ਕੇ ਕੋਈ ਵੀ ਆਕਾਰ, ਕੋਈ ਵੀ ਸ਼ੇਪ ਉਹਨਾਂ ਨੂੰ ਦੇ ਸਕਦੇ ਹਾਂ। ਇਹ ਕੋਈ ਜ਼ਿਆਦਾ ਮੁਸ਼ਕਿਲ ਕੰਮ ਨਹੀਂ ਹੁੰਦਾ, ਪਰ ਤੇਜ਼ ਰਫ਼ਤਾਰ ਦੀ ਜ਼ਿੰਦਗੀ 'ਚ ਅਸੀਂ ਕਿਤੇ ਨਾ ਕਿਤੇ ਗਾਇਬ ਹੋ ਗਏ ਹਾਂ ਆਪਣੀ ਜ਼ਿੰਦਗੀ ਨੂੰ ਹੋਰ ਬਿਹਤਰ ਬਣਾਉਣ ਦੇ ਵਿੱਚ। ਪਰ ਅਸੀਂ ਇਹ ਭੁੱਲ ਗਏ ਹਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਾਡਾ ਅਸਲੀ ਧਨ ਨੇ ਤੇ ਉਹਨਾਂ ਨੂੰ ਵੀ ਆਪਾਂ ਸੰਜੋ ਕੇ ਰੱਖਣਾ ਸਾਡੀ ਆਪਣੀ ਸਭ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਚਾਹੇ ਉਹ ਸਾਡੇ ਘਰ ਦੀ ਹੋਵੇ, ਚਾਹੇ ਸਾਡੀ ਸਮਾਜਿਕ ਜ਼ਿੰਮੇਵਾਰੀ ਹੋਵੇ। ਇਸੇ ਵਿਸ਼ੇ ਦੇ ਉੱਤੇ ਹੋਰ ਗੱਲਬਾਤ ਕਰਨ ਵਾਸਤੇ ਅਸੀਂ ਸਟੂਡੀਓਜ਼ ਦੇ ਵਿੱਚ ਸੱਦਾ ਦਿੱਤਾ ਹੈ ਡਾਕਟਰ ਰਵਿੰਦਰ ਕੌਰ ਮਾਹਲ ਨੂੰ, ਜਿਹੜੇ ਕਿ ਵਿੱਦਿਆ ਦੇ ਜਿਹੜੇ ਖੇਤਰ ਦੇ ਵਿੱਚ ਬਹੁਤ ਵਧੀਆ ਇੱਕ ਮਹਾਰਤ ਹਾਸਲ ਕਰ ਚੁੱਕੇ ਨੇ, ਇੱਕ ਐਜੂਕੇਸ਼ਨਿਸਟ ਨੇ ਤੇ ਉਹ ਸਾਨੂੰ ਬਹੁਤ ਬਿਹਤਰ ਤੌਰ ਦੇ ਉੱਤੇ ਦੱਸ ਸਕਦੇ ਨੇ ਕਿ ਅਸੀਂ ਬੱਚਿਆਂ ਦੀ ਪਰਵਰਿਸ਼ ਤੇ ਦੇਖਭਾਲ ਕਿਵੇਂ ਕਰ ਸਕਦੇ ਹਾਂ। ਆਓ ਮਿਲਦੇ ਹਾਂ ਡਾਕਟਰ ਸਾਹਿਬ ਦੇ ਨਾਲ। ਡਾਕਟਰ ਰਵਿੰਦਰ ਕੌਰ ਮਾਹਲ ਜੀ, ਬਹੁਤ ਬਹੁਤ ਨਿੱਘੀ ਜੀ ਆਇਆਂ ਸਟੂਡੀਓਜ਼ ਦੇ ਵਿੱਚ।
ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਬਹੁਤ ਹੀ ਨਿੱਘੀ ਸਤਿ ਸ੍ਰੀ ਅਕਾਲ। ਅਰਚਨਾ ਜੀ, ਮੈਂ ਬਹੁਤ ਧੰਨਵਾਦੀ ਹਾਂ ਤੁਸੀਂ ਅੱਜ ਮੈਨੂੰ ਇੱਥੇ ਬੁਲਾਇਆ ਸਟੂਡੀਓ ਦੇ ਵਿੱਚ। ਮੈਂ ਆਪਣੀ ਜ਼ਿੰਦਗੀ ਦੇ ਜੋ ਤਜਰਬੇ ਨੇ, ਇੱਕ ਨਿਚੋੜ ਜੋ ਜ਼ਿੰਦਗੀ ਦਾ ਹੈ, ਉਹ ਆਪਣੇ ਸ਼ੇਅਰ ਕਰ ਸਕਦੀ ਹਾਂ ਸਾਰਿਆਂ ਦੇ ਨਾਲ। ਆਪਣੇ ਦਰਸ਼ਕ ਜਿੱਥੇ ਵੀ ਬੈਠੇ ਨੇ, ਆਪਣਾ ਪ੍ਰੋਗਰਾਮ ਸੁਣ ਰਹੇ ਨੇ, ਬਹੁਤ ਚੰਗਾ ਇੱਕ ਪਲੇਟਫਾਰਮ ਹੈ ਆਪਣੇ ਮੈਸੇਜਸ ਨੂੰ ਉਹਨਾਂ ਤੱਕ ਪਹੁੰਚਾਉਣ ਦਾ। ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਅਸੀਂ ਅੱਜ ਦਾ ਵਿਸ਼ਾ ਰੱਖਿਆ ਹੈ ਕਿ ਅੱਜ ਦੇ ਦੌਰ ਦੇ ਵਿੱਚ ਬੱਚਿਆਂ ਦੀ ਜਿਹੜੀ ਪਾਲਣ ਪੋਸ਼ਣ ਹੈ, ਬੱਚਿਆਂ ਦੀ ਦੇਖਭਾਲ ਹੈ, ਉਹ ਸਾਰੇ ਪੇਰੈਂਟਸ ਵਾਸਤੇ, ਸਾਰੇ ਸਮਾਜ ਵਾਸਤੇ ਇੱਕ ਬਹੁਤ ਹੀ ਚੈਲੰਜ ਜਿਹਾ ਬਣ ਚੁੱਕਾ ਹੋਇਆ ਹੈ। ਤੁਹਾਡੇ ਮੁਤਾਬਿਕ ਪਹਿਲਾਂ ਤਾਂ ਸਾਡੇ ਸਾਰੇ ਹੀ ਦਰਸ਼ਕਾਂ ਦੇ ਨਾਲ ਇਹ ਸਾਂਝ ਪਾਓ ਕਿ ਪਰਵਰਿਸ਼ ਦੀ ਕੀ ਪਰਿਭਾਸ਼ਾ ਹੈ?
ਦੇਖੋ, ਪਰਵਰਿਸ਼ ਇੱਕ ਇਹੋ ਜਿਹੀ ਚੀਜ਼ ਹੈ, ਇਹ ਕੋਈ ਕਿਤਾਬੀ ਲਫ਼ਜ਼ਾਂ 'ਚ ਪਰੋਈ ਨਹੀਂ ਜਾ ਸਕਦੀ, ਇਹ ਇੱਕ ਪ੍ਰੈਕਟੀਕਲ ਚੀਜ਼ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਕੋਈ ਵੀ ਪਰਸਨ ਇੱਕ ਮਾਂ ਬਾਪ ਦੀ ਸਟੇਜ ਤੇ ਆ ਜਾਂਦਾ ਹੈ, ਤੁਸੀਂ ਇੱਕ ਆਪਣੇ ਆਪ ਲਈ ਜੀਣਾ ਭੁੱਲ ਜਾਂਦੇ ਹੋ। ਤੁਸੀਂ ਜੇ ਜੀਂਦੇ ਹੋ ਤੇ ਬੱਚਿਆਂ ਵਾਸਤੇ ਹੀ ਜੀਂਦੇ ਹੋ। ਕੋਈ ਵੀ ਬੇਸ਼ੱਕ ਉਹ ਮੇਲ ਹੈ, ਫੀਮੇਲ ਹੈ, ਜਦੋਂ ਉਸ ਸਟੇਜ ਤੇ, ਪੇਰੈਂਟਹੁੱਡ ਦੀ ਸਟੇਜ ਤੇ ਆਉਂਦਾ ਹੈ ਤੇ ਉਹ ਆਪਣੇ ਆਪ ਹੀ ਇੱਕ ਪਰਿਭਾਸ਼ਾ ਉਹਨਾਂ ਦੇ ਸਾਹਮਣੇ ਆਂਦੀ ਜਾਂਦੀ ਹੈ। ਬਾਕੀ ਪਰਿਭਾਸ਼ਾ ਦੇ ਵਿੱਚ ਤੁਸੀਂ ਉਹਨਾਂ ਦਾ ਮਾਨਸਿਕ, ਸਰੀਰਕ, ਅਧਿਆਤਮਿਕ ਵਿਕਾਸ ਸਾਰੇ ਪੱਖਾਂ ਨੂੰ ਲੈ ਕੇ ਚੱਲਣਾ ਹੁੰਦਾ ਹੈ। ਆਪਣਾ ਬੈਸਟ ਤੁਸੀਂ ਬੱਚਿਆਂ ਨੂੰ ਦਓਗੇ ਤਦੇ ਹੀ ਉਹਨਾਂ ਤੋਂ ਬੈਸਟ ਆਊਟਪੁੱਟ ਪਾਓਗੇ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਪਰਿਭਾਸ਼ਾ ਨੂੰ ਬਿਆਨ ਕੀਤਾ, ਬਟ ਇਹਦੇ ਨਾਲ ਅਸੀਂ ਦੇਖਦੇ ਹਾਂ ਕਿ ਜਿਹੜੇ ਬੱਚੇ ਨੇ, ਅੱਜ ਦਾ ਜਿਹੜਾ ਯੂਥ ਹੈ, ਅੱਜ ਦਾ ਜਿਹੜਾ ਜਵਾਨ ਵਰਗ ਹੈ, ਉਹ ਇੱਕ ਦਿਨ 'ਚ ਹੀ ਅਜਿਹਾ ਨਹੀਂ ਬਣਦਾ। ਉਹਦੇ ਪਿੱਛੇ ਵੀ ਇੱਕ ਲੰਬਾ ਇੱਕ ਸਫ਼ਰ ਹੁੰਦਾ ਹੈ।
ਬਿਲਕੁਲ ਬਿਲਕੁਲ ਠੀਕ।
ਜਦੋਂ ਅਸੀਂ ਦੇਖਦੇ ਹਾਂ ਇੱਕ ਸ਼ਖਸੀਅਤ, ਚਾਹੇ ਉਹ ਇੱਕ ਚੰਗੇ ਰੂਪ ਦੇ ਵਿੱਚ ਅਸੀਂ ਕਿਸੇ ਬੱਚੇ ਨੂੰ ਦੇਖਦੇ ਹਾਂ ਜਾਂ ਕਈ ਬੱਚਿਆਂ ਦੀ ਜ਼ਿੰਦਗੀ 'ਚ ਸਾਨੂੰ ਅਜਿਹਾ ਲੱਗਦਾ ਕਿ ਇਹ ਸਮਾਜਿਕ ਤੌਰ ਦੇ ਉੱਤੇ ਕੁਝ ਇਹ ਗਲਤੀਆਂ ਕਿਉਂ ਕਰ ਰਿਹਾ, ਤੇ ਉਹਦੇ ਪਿੱਛੇ ਵੀ ਇੱਕ ਲੰਬਾ ਸਫ਼ਰ ਹੁੰਦਾ ਹੈ। ਇਹ ਜਿਹੜਾ ਸਫ਼ਰ ਦਾ ਹੈ ਪੈਂਡਾ ਤੈਅ ਕਰਨਾ, ਉਹ ਕਿੱਥੋਂ ਸ਼ੁਰੂ ਹੁੰਦਾ ਹੈ ਤੇ ਕਿੱਥੇ ਜਾ ਕੇ ਉਹ ਸਮਝ ਆਉਂਦਾ ਹੈ?
ਦੇਖੋ, ਹਰ ਬੱਚੇ ਦੀ ਨੀਂਹ ਤਾਂ ਉਹਦੇ ਘਰ ਤੋਂ ਹੀ ਰੱਖੀ ਜਾਂਦੀ ਹੈ।
ਜੀ
ਜਿਹੜੀਆਂ ਵਰਲਡ ਵਾਈਡ ਸਟੱਡੀਜ਼ ਵੀ ਨੇ, ਉਹ ਵੀ ਇਹੀ ਸ਼ੋਅ ਕਰਦੀਆਂ ਨੇ ਕਿ ਕੋਈ ਵੀ ਜਿਹੜਾ ਬੱਚਾ ਹੈ, ਸਭ ਤੋਂ ਪਹਿਲਾਂ ਉਹਦਾ ਟੀਚਰ ਹੈ ਆਪਦੀ ਮਾਂ-ਬਾਪ ਨੇ। ਉਹਨੂੰ 60% ਆਫ ਜਿਹੜੀ ਉਹਦੀ ਪਰਸਨੈਲਿਟੀ ਡਿਵੈਲਪਮੈਂਟ ਹੈ, ਉਹਦੀ ਐਜੂਕੇਸ਼ਨ ਹੈ, ਹਰ ਜ਼ਰੀਆ ਉਹਨੂੰ ਘਰੋਂ ਮਿਲਦਾ ਹੈ। ਘਰ ਦੀ ਬੈਕਗਰਾਉਂਡ, ਘਰ ਦਾ ਮਾਹੌਲ, ਕਿਹੋ ਜਿਹਾ ਵਾਤਾਵਰਨ ਉਹਨੂੰ ਮਿਲ ਰਿਹਾ ਹੈ, ਉਹਦੇ ਇੱਕ ਨਿਊਕਲੀਅਰ ਫੈਮਿਲੀ 'ਚ ਰਹਿ ਰਿਹਾ ਹੈ, ਉਹ ਇੱਕ ਜੁਆਇੰਟ ਫੈਮਿਲੀ 'ਚ ਰਹਿ ਰਿਹਾ ਹੈ, ਕਿਹੋ ਜਿਹਾ ਉਹਨੂੰ ਖੁਸ਼ਗਵਾਰ ਮਾਹੌਲ ਮਿਲ ਰਿਹਾ ਹੈ ਜਾਂ ਖਿੱਚੋਤਾਣ ਵਾਲਾ ਮਾਹੌਲ ਮਿਲ ਰਿਹਾ ਹੈ, ਉਹ ਬਹੁਤ ਜ਼ਿਆਦਾ ਚੀਜ਼ਾਂ ਦਾ ਬੱਚੇ ਦੀ ਪਰਵਰਿਸ਼ ਤੇ ਫਰਕ ਪੈਂਦਾ ਹੈ। ਜਿਹੜੇ ਮਾਪੇ ਆਪ ਖੁਸ਼ ਰਹਿਣਾ ਚਾਹੁੰਦੇ ਨੇ, ਉਹ ਬੱਚਿਆਂ ਨੂੰ ਵੀ ਖੁਸ਼ ਰੱਖਣਾ ਚਾਹੁੰਦੇ ਨੇ ਤੇ ਬੱਚੇ ਆਟੋਮੈਟਿਕਲੀ ਉਹੋ ਜਿਹੇ ਮਾਹੌਲ ਨੂੰ ਅਡਾਪਟ ਵੀ ਕਰਦੇ ਨੇ। ਬਾਕੀ ਜੇ ਅਸੀਂ ਗੱਲ ਕਰੀਏ, ਇੱਕ ਲੰਬੀ ਸੰਘਰਸ਼ ਹੋ ਜਾਂਦਾ ਹੈ। ਤੁਸੀਂ ਅੱਗੇ ਅੱਗੇ ਚੱਲਦਿਆਂ ਵੇਖੋਗੇ ਕਿ ਸਕੂਲ ਦਾ ਰੋਲ ਆ ਜਾਂਦਾ ਹੈ। ਮਾਂ-ਬਾਪ ਤੋਂ ਬਾਅਦ ਬੱਚਾ ਸਕੂਲ ਸ਼ੁਰੂ ਕਰਦਾ ਹੈ। ਸਕੂਲ ਨੂੰ ਇੱਕ ਵਿੱਦਿਆ ਦਾ ਮੰਦਿਰ ਮੰਨ ਕੇ ਚੱਲੇ ਤਾਂ ਉਹ ਬਹੁਤ ਹੀ ਚੰਗੀ ਗੱਲ ਹੈ, ਬਟ ਸਕੂਲ ਵਿੱਚ ਹਰ ਬੱਚੇ ਨੂੰ ਮਾਹੌਲ ਬਰਾਬਰੀ ਦਾ ਦਿੱਤਾ ਜਾਂਦਾ ਹੈ। ਜੇ 60% ਉਹਦੀ ਪਰਸਨੈਲਿਟੀ ਉਹਨੂੰ ਘਰੋਂ ਮਿਲ ਰਹੀ ਹੈ ਤਾਂ ਡੈਫੀਨੇਟਲੀ 40% ਜਿਹੜਾ ਰੋਲ ਸਕੂਲ ਦਾ ਵੀ ਵਿੱਚ ਆ ਜਾਂਦਾ ਹੈ। ਸਕੂਲ ਦੇ ਜਿਹੜੇ ਟੀਚਰਸ ਨੇ, ਅੱਜ ਕੱਲ੍ਹ ਦੇ ਮੈਂ ਦੇਖਦੀ ਹਾਂ, ਜੋ ਮੇਰਾ ਐਕਸਪੀਰੀਅੰਸ ਰਿਹਾ ਹੈ as head of organisation also, ਜਿਹੜਾ ਪੁਰਾਣਾ ਇੱਕ ਮਾਹੌਲ ਸੀ, ਜਿਹੜਾ ਤੁਹਾਡੀ ਮੇਰੀ ਏਜ ਦਾ ਮਾਹੌਲ ਸੀਗਾ, ਉਸ ਟਾਈਮ ਕੀ ਹੁੰਦਾ ਸੀਗਾ ਕਿ ਬੱਚੇ ਤੇ ਬੱਚਿਆਂ ਦੇ ਮਾਂ-ਬਾਪ ਉਹ ਟੀਚਰ ਦੇ ਸਾਹਮਣੇ ਆ ਕੇ ਥੋੜਾ ਜਿਹਾ ਉਹਨੂੰ ਇੱਜ਼ਤ ਮਾਨ ਬਖਸ਼ਦੇ ਸੀਗੇ, ਮੰਨਦੇ ਸੀਗੇ ਕਿ ਜਿਹੜਾ ਟੀਚਰ ਹੈ ਉਹ ਸਾਡੇ ਬੱਚੇ ਦੀ ਭਲਾਈ ਲਈ ਖੜਾ ਹੈ, ਉਹ ਕੋਈ ਉਹਦਾ ਵੈਰੀ ਨਹੀਂ ਹੈ, ਕਿਸੇ ਵੀ ਬੱਚੇ ਨਾਲ ਉਹਦੀ ਕੋਈ ਜ਼ਾਤੀ ਦੁਸ਼ਮਣੀ ਨਹੀਂ ਹੈ।
ਜੀ ਜੀ
ਪਰ ਜੇ ਅੱਜ ਦਾ ਮਾਹੌਲ ਦੇਖੀਏ ਤਾਂ ਜਦੋਂ ਬੱਚਿਆਂ ਦੀਆਂ ਪੀਟੀਐਮਸ ਹੁੰਦੀਆਂ ਨੇ, ਟੀਚਰਸ ਡਰੇ ਹੋਏ ਹੁੰਦੇ ਨੇ। ਟੀਚਰਸ ਨੂੰ ਲੱਗਦਾ ਹੈ ਪਤਾ ਨਹੀਂ ਕਿਹੜੇ ਮਾਂ-ਬਾਪ ਨੇ ਕਿਹੜੀ ਸ਼ਿਕਾਇਤ ਲੈ ਕੇ ਆ ਜਾਣਾ ਹੈ ਤੇ ਕੱਲ ਨੂੰ ਸ਼ਾਇਦ ਮੈਨੂੰ ਸਕੂਲ ਵਾਲਿਆਂ ਨੇ ਗੁੱਡ ਬਾਏ ਕਰ ਦੇਣੀ ਹੈ। ਉਹ ਚੀਜ਼ ਗਲਤ ਹੈ।
ਜੀ
ਉੱਥੇ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ ਹੈ ਕਿ ਆਪਾਂ ਬੱਚੇ ਦੇ ਸਾਹਮਣੇ ਇੱਕ ਇਹ ਮੈਸੇਜ ਦਈਏ ਕਿ ਮਾਂ-ਬਾਪ ਤੇ ਟੀਚਰ ਇੱਕ ਯੂਨਿਟ ਨੇ ਤੇ ਉਹ ਦੋਵੇਂ ਹੀ ਬੱਚੇ ਦੀ ਭਲਾਈ ਵਾਸਤੇ ਨੇ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਠੀਕ ਆਖਿਆ ਕਿ ਜਿਹੜਾ ਬੱਚਿਆਂ ਦਾ ਜਿਹੜਾ ਹੈ ਸਭ ਤੋਂ ਪਹਿਲਾਂ ਜਿਹੜਾ ਟੀਚਰ ਹੈ, ਸਭ ਤੋਂ ਪਹਿਲਾਂ ਗੁਰੂ ਹੈ, ਉਹਦੇ ਮਾਪੇ ਹੁੰਦੇ ਨੇ, ਤੇ ਦੂਜਾ ਗੁਰੂ ਜਿਹੜਾ ਹੈ ਉਹ ਜਿੱਥੇ ਵੀ ਸਿੱਖਿਆ ਲੈਣ ਵਾਸਤੇ ਜਾਂਦਾ ਹੈ ਉਸ ਸਕੂਲ ਦੇ ਵਿੱਚ ਉਹਦੇ ਅਧਿਆਪਕ ਜਿਹੜੇ ਹੁੰਦੇ ਨੇ ਉਹਦੇ ਦੂਸਰੇ ਜਿਹੜੇ ਗੁਰੂ ਬਣ ਜਾਂਦੇ ਨੇ। ਬਟ ਆਪਾਂ ਜਦੋਂ ਗੱਲ ਕਰ ਰਹੇ ਸੀਗੇ, ਹੁਣੇ ਤੁਸੀਂ ਜ਼ਿਕਰ ਕੀਤਾ ਸੰਯੁਕਤ ਤੇ ਨਿਊਕਲੀਅਰ ਫੈਮਿਲੀਜ਼ ਦਾ, ਤੁਸੀਂ ਇੱਕ ਜ਼ਿਕਰ ਕੀਤਾ। ਅਸੀਂ ਪਹਿਲੇ ਵੇਲਿਆਂ ਦੇ ਵਿੱਚ ਦੇਖਦੇ ਸੀਗੇ ਕਿ ਇੱਕੋ ਘਰ ਦੇ ਵਿੱਚ ਸਾਰੇ ਮਾਮੇ ਮਾਮੇ ਚਾਚੇ ਤਾਂ ਨਹੀਂ ਸੀ ਕਿਸੇ, ਚਾਚੇ ਭੂਆ ਸਭ ਇੱਕੋ ਪਰਿਵਾਰ ਦੇ ਅੰਦਰ, ਦਾਦਾ ਦਾਦੀ ਰਹਿੰਦੇ ਸੀਗੇ ਔਰ ਬੱਚੇ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਦੀ ਇੱਕ ਨਿਗਰਾਨੀ 'ਚ ਵੀ ਰਹਿੰਦੇ ਸੀਗੇ ਔਰ ਕਈ ਚੀਜ਼ਾਂ ਆਪਣੇ ਵੱਡਿਆਂ ਦੇ ਕੋਲੋਂ ਸਿੱਖ ਵੀ ਜਾਂਦੇ ਸੀਗੇ।
ਦਾਦਾ ਦਾਦੀ।
ਬਟ ਅੱਜ ਦਾ ਜਿਹੜਾ ਤਾਣਾ ਬਾਣਾ ਸਾਡੇ ਸਮਾਜ ਦਾ ਹੋ ਚੁੱਕਾ ਹੈ, ਉਹ ਅਜਿਹਾ ਬਣ ਚੁੱਕਾ ਹੈ ਕਿ ਜਿਹੜੇ ਨਿਊਕਲੀਅਰ ਪਰਿਵਾਰਾਂ ਵੱਲ ਅਸੀਂ ਜ਼ਿਆਦਾ ਵੱਧ ਚੁੱਕੇ ਹਾਂ ਤੇ ਸੰਯੁਕਤ ਪਰਿਵਾਰ ਘਟਦੇ ਜਾ ਰਹੇ ਨੇ। ਇਹਦਾ ਕੀ ਪ੍ਰਭਾਵ ਪੈ ਰਿਹਾ ਬੱਚਿਆਂ ਦੀ ਦੇਖਭਾਲ ਦੇ ਵਿੱਚ ਜਾਂ ਬੱਚਿਆਂ ਦੀ ਪਰਵਰਿਸ਼ ਦੇ ਵਿੱਚ?
ਇਹਦਾ ਬਹੁਤ ਵੱਡਾ ਰੋਲ ਹੈ ਜੀ। ਜੋ ਸਭ ਤੋਂ ਵੱਡੀ ਚੀਜ਼ ਹੈ, ਉਹ ਬੱਚੇ ਦੀ ਇੱਕ ਸ਼ੇਅਰਿੰਗ ਦੀ ਜਿਹੜੀ ਹੈਬਿਟ ਹੈ, ਉਹ ਬਹੁਤ ਵੱਧਦੀ ਹੈ ਜਦੋਂ ਉਹ ਇੱਕ ਨਿਊਕਲੀਅਰ ਫੈਮਿਲੀ ਤੋਂ ਬਿਯੋਂਡ ਇੱਕ ਵੱਡੇ ਪਰਿਵਾਰ ਵਿੱਚ ਪਲਿਆ ਹੁੰਦਾ ਹੈ। ਉਹਦੀ ਜੋ ਇੱਕ ਬੌਂਡਿੰਗ ਹੈ, ਉਹਦੀ ਕਨੈਕਟੀਵਿਟੀ ਹੈ ਜਿਹੜੀ ਆਪਣੇ ਦਾਦਾ ਦਾਦੀ ਨਾਲ, ਨਾਨਾ ਨਾਨੀ ਨਾਲ ਜਾਂ ਜੋ ਵੀ ਘਰ ਦੇ ਵੱਡੇ ਨੇ, ਚਾਚਾ ਤਾਈ ਜਾਂ ਆਪਣੇ ਕਜ਼ਨਸ ਨਾਲ ਹੀ, ਉਹ ਬਹੁਤ ਜ਼ਿਆਦਾ ਇੱਕ ਗਰੁੱਪ ਪ੍ਰੋਜੈਕਟ ਨੂੰ ਲੈ ਕੇ ਵਾਂਗੂ ਚੱਲਦਾ ਹੈ ਕਿ ਮੈਂ ਸਾਰਿਆਂ ਨਾਲ ਮਿਲ ਜੁਲ ਕੇ ਰਹਿਣਾ ਹੈ।
ਜੀ।
ਨਾਰਾਜ਼ਗੀਆਂ ਜ਼ਰੂਰ ਹੁੰਦੀਆਂ ਨੇ, ਇਹ ਨਹੀਂ ਹੈ ਕਿ ਤੁਸੀਂ ਬਹੁਤ ਹੀ ਮਹਾਨ ਹੋ ਗਏ ਤੇ ਤੁਸੀਂ ਕਿਸੇ ਨਾਲ ਲੜਨਾ ਨਹੀਂ ਜਾਂ ਨਾਰਾਜ਼ ਨਹੀਂ ਹੋਣਾ। ਹਾਂ, ਉਹ ਸਭ ਕੁਝ ਚੱਲੇਗਾ, ਪਰ ਤੁਸੀਂ ਉਹਦੇ ਤੋਂ ਬਾਹਰ ਕਿੱਦਾਂ ਆਉਣਾ, ਕਿੰਨੀ ਜਲਦੀ ਉਸ ਤੋਂ ਚੀਜ਼ ਨੂੰ ਭੁੱਲ ਕੇ ਫਿਰ ਇੱਕ ਹੋ ਜਾਣਾ। ਉਹ ਜਿਹੜੀ ਭਾਵਨਾ ਹੈ, ਉਹ ਬੱਚੇ ਨੂੰ ਘਰ ਵੀ ਤੇ ਸਕੂਲ ਵੀ ਬਹੁਤ ਮਦਦ ਕਰਦੀ ਹੈ। ਅਸੀਂ ਅਕਸਰ ਸਕੂਲਾਂ 'ਚ ਬੱਚਿਆਂ ਨੂੰ ਗਰੁੱਪ ਪ੍ਰੋਜੈਕਟਸ ਦਿੰਦੇ ਨੇ ਔਰ ਅਕਸਰ ਦੇਖਿਆ ਜਾਂਦਾ ਹੈ, ਟੀਚਰਸ ਵੀ ਇਹ ਨੋਟ ਕਰਦੀਆਂ ਨੇ ਕਿ ਜਿਹੜੇ ਬੱਚੇ ਇੱਕ ਨਿਊਕਲੀਅਰ ਪਰਿਵਾਰ ਚੋਂ ਆਏ ਨੇ, ਉਹਨਾਂ ਦਾ ਇੱਕ ਗਰੁੱਪ ਪ੍ਰੋਜੈਕਟ ਵਿੱਚ ਯੋਗਦਾਨ ਉਹੋ ਜਿਹਾ ਨਹੀਂ ਰਹਿੰਦਾ ਜਿਹੜੇ ਕਿ ਇੱਕ ਸੰਯੁਕਤ ਪਰਿਵਾਰ ਚੋਂ ਆਉਂਦੇ ਨੇ। ਉਹਨਾਂ ਨੂੰ ਇੱਕ ਲੀਡਰਸ਼ਿਪ ਦੀ ਭਾਵਨਾ ਵੀ ਸੋਹਣੀ ਤਰ੍ਹਾਂ ਆ ਜਾਂਦੀ ਹੈ, ਡਿਵੈਲਪ ਹੋ ਜਾਂਦੀ ਹੈ। ਉਹ ਆਪਣਾ ਕੰਮ ਵੀ ਸੋਹਣੀ ਤਰ੍ਹਾਂ ਵੰਡ ਲੈਂਦੇ ਨੇ, ਇਕੱਠੇ ਮਿਲ ਜੁਲ ਕੇ ਕਰਦੇ ਨੇ। ਔਰ ਜਿਹੜੇ ਬੱਚੇ ਸਿਰਫ ਇੱਕ ਨਿਊਕਲੀਅਰ ਫੈਮਿਲੀ ਚੋਂ ਆਏ ਹੁੰਦੇ ਨੇ, ਉਹਨਾਂ ਨੂੰ ਉਸ ਰੋਲ 'ਚ ਕੰਮ, ਜਿੱਦਾਂ 6 ਜਾਂ 8 ਬੱਚਿਆਂ ਦਾ ਗਰੁੱਪ ਪ੍ਰੋਜੈਕਟ ਹੈ, ਉਹਦੇ 'ਚ ਸਮਝ ਹੀ ਨਹੀਂ ਲੱਗਦੀ ਕਿ ਅਸੀਂ ਕਿੱਥੇ ਖੜੇ ਹੋਈਏ, ਕੀ ਕਰੀਏ, ਰੋਲ ਆਪਣਾ ਕਿਵੇਂ ਡਿਫਾਈਨ ਕਰੀਏ।
ਜੀ
ਸੋ ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜਿਹੜੀ ਕਿ ਹੁਣ ਸਾਡੇ ਸਮਾਜ ਵਿੱਚੋਂ ਆਲਮੋਸਟ ਮੈਂ ਕਹਾਂਗੀ ਕਿ ਵਿਛੜਦੀ ਜਾ ਰਹੀ ਹੈ, ਜਿਹਨੂੰ ਕਿ ਦੁਬਾਰਾ ਹੁਣ ਬੱਚੇ ਬਾਹਰ ਨੇ, ਇੱਧਰ ਉੱਧਰ ਬੈਠੇ ਨੇ, ਬਜ਼ੁਰਗ ਪੇਰੈਂਟਸ ਆਪਣੇ ਘਰਾਂ 'ਚ ਇਕੱਲੇ ਬੈਠੇ ਨੇ, ਇੱਕ ਫੋਨ ਹੀ ਜ਼ਰੀਆ ਰਹਿ ਗਿਆ, ਉਹ ਵੀ ਕਦੀ ਹਫਤੇ 'ਚ ਇੱਕ ਵਾਰੀ ਕੋਈ ਕਰ ਲਵੇ ਯਾਦ ਪੇਰੈਂਟਸ ਨੂੰ ਤਾਂ ਠੀਕ ਹੈ, ਨਹੀਂ ਵੀ ਕਰੇ ਤਦ ਵੀ ਚੱਲਦਾ ਹੈ। ਬਟ ਇਸ ਚੀਜ਼ ਨੂੰ ਜੇ ਆਪਾਂ ਇੱਕ ਬ੍ਰੌਡਰ ਨਜ਼ਰੀਏ ਨਾਲ ਵੇਖੀਏ ਤੇ ਇਹਦੀ ਜ਼ਰੂਰਤ ਬਹੁਤ ਹੈ ਇਹਨੂੰ ਵਧਾਉਣ ਦੀ, ਇਸ ਕਲਚਰ ਨੂੰ ਬੱਚਿਆਂ ਨੂੰ ਇੱਕ ਸਿੱਖਿਆ ਦਿੱਤੀ ਜਾਵੇ ਕਿ ਜਿੰਨੇ ਅਸੀਂ ਤੁਹਾਡੇ ਲਈ ਇੰਪੋਰਟੈਂਟ ਹੈ, ਉਨੇ ਹੀ ਤੁਹਾਡੇ ਦਾਦਾ ਦਾਦੀ ਜਾਂ ਨਾਨਾ ਨਾਨੀ ਵੀ ਉਨੇ ਹੀ ਜ਼ਿਆਦਾ ਇੰਪੋਰਟੈਂਟ ਨੇ।
ਜੀ ਜੀ ਡਾਕਟਰ ਸਾਹਿਬ, ਤੁਸੀਂ ਹੁਣੇ ਜ਼ਿਕਰ ਕੀਤਾ ਕਿ ਕਈਆਂ ਦੇ ਮਾਪੇ ਬਾਹਰ ਬੈਠੇ ਨੇ ਤੇ ਕਈਆਂ ਦੇ ਬੱਚੇ ਬਾਹਰ ਬੈਠੇ ਨੇ, ਕਿ ਯਾਨੀ ਕਿ ਇੱਕ ਡਿਸਟੈਂਸ ਜਿਹੜਾ ਹੈ ਉਹ ਬੱਚਿਆਂ 'ਚ ਅੱਜਕੱਲ੍ਹ ਵੱਧ ਚੁੱਕਾ ਹੈ ਤੇ ਉਹਦੇ ਨਾਲ ਜਿਹੜਾ ਮਾਨਸਿਕ ਤੌਰ ਤੇ ਇੱਕ ਦੂਸਰੇ ਨਾਲ ਅਸੀਂ ਕਨੈਕਟਡ ਹੁੰਦੇ ਸੀਗੇ, ਕੋਈ ਵੀ ਮੁਸ਼ਕਿਲ ਆਈ, ਕੋਈ ਵੀ ਖੁਸ਼ੀ ਹੋਈ, ਅਸੀਂ ਸਭ ਤੋਂ ਪਹਿਲਾਂ ਆਪਣਿਆਂ ਦੇ ਨਾਲ ਸਾਂਝ ਪਾਉਂਦੇ ਸੀਗੇ। ਹੁਣ ਅਸੀਂ ਦੱਸਣ ਤੋਂ ਪਹਿਲਾਂ 10 ਵਾਰੀ ਸੋਚਦੇ ਹਾਂ। ਤੇ ਮੇਰਾ ਅਗਲਾ ਜਿਹੜਾ ਸਵਾਲ, ਜਾਂ ਅਸੀਂ ਇਹ ਕਹਿ ਸਕਦੇ ਤੁਹਾਡੇ ਕੋਲ ਜਾਣਨਾ ਚਾਹਾਂਗੇ ਕਿ ਜਿਹੜੇ ਬੱਚੇ ਬਾਹਰ ਬੈਠੇ ਨੇ, ਪੱਛਮ ਸੱਭਿਅਤਾ ਦਾ ਪ੍ਰਭਾਵ ਸਾਡੇ ਬੱਚਿਆਂ ਦੇ ਉੱਤੇ ਕਾਫੀ ਜ਼ਿਆਦਾ ਵੱਧ ਗਿਆ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਜੋ ਪੱਛਮ ਸੱਭਿਅਤਾ ਤੋਂ ਅਸੀਂ ਸਿੱਖ ਰਹੇ ਹਾਂ, ਸ਼ਾਇਦ ਆਪਣਾ ਸਿੱਖਿਆ ਹੋਇਆ ਅਸੀਂ ਭੁੱਲਦੇ ਜਾ ਰਹੇ ਹਾਂ। ਇਹਦੇ ਪਿੱਛੇ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੇ ਇਹ ਪਰਵਰਿਸ਼ ਨੂੰ ਕੀ ਇੱਕ ਨਵੀਂ ਦਿਸ਼ਾ ਦੇ ਰਿਹਾ ਜਾਂ ਗਲਤ ਦਿਸ਼ਾ ਦੇ ਰਿਹਾ?
ਦੇਖੋ, ਜੇ ਦੇਖਿਆ ਜਾਵੇ ਤਾਂ ਗਲਤ ਵੀ ਨਹੀਂ ਕਹਿ ਸਕਦੇ, ਡੈਫੀਨੇਟਲੀ ਨਵੀਂ ਦਿਸ਼ਾ ਜ਼ਰੂਰ ਹੈ, ਪਰ ਜੋ ਸਾਡੀ ਓਰੀਜਨਲ ਜੋ ਹੈਗੀ ਸੱਭਿਆਚਾਰਕ ਸਾਂਝ, ਉਹਦੇ ਨਾਲੋਂ ਵੱਖਰੀ ਵੀ ਹੈ। ਮੈਨੂੰ ਕਾਫੀ ਮੌਕੇ ਮਿਲੇ ਨੇ ਜ਼ਿੰਦਗੀ 'ਚ ਟਰੈਵਲ ਕਰਨ ਦੇ, ਕਾਫੀ ਕੰਟਰੀਜ਼ 'ਚ ਮੈਂ ਘੁੰਮੀ ਫਿਰੀ ਹਾਂ, ਪਰ ਜੋ ਦੇਖਿਆ ਜਾਵੇ ਤੇ ਮੈਂ ਜੋ ਇੱਕ ਸੋਚਦੀ ਹਾਂ ਕਿ ਬਾਹਰ ਵਾਲੀ ਕੰਟਰੀਜ਼ 'ਚ ਰਹਿਣ ਵਾਲੇ ਬੱਚੇ ਅਜੇ ਵੀ ਆਪਣੇ ਬੱਚਿਆਂ ਨਾਲੋਂ ਕਿਤੇ ਜ਼ਿਆਦਾ ਓਨੈਸਟ ਨੇ, ਇਮਾਨਦਾਰ ਨੇ। ਉਹਨਾਂ ਨੂੰ ਅਸੀਂ ਇੰਨੀਆਂ ਚਲਾਕੀਆਂ ਕਰਦੇ ਨਹੀਂ ਦੇਖੀਦਾ। ਜੇ ਉਹ ਗਲਤੀ ਕਰਦੇ ਨੇ, ਉਹ ਮੰਨਦੇ ਨੇ। ਸਕੂਲਾਂ ਵੱਲੋਂ ਵੀ ਅਸੀਂ ਟੀਚਰਸ ਨੂੰ ਵੀ ਬਾਹਰ ਐਕਸਪੋਜ਼ਰ ਲਈ ਭੇਜੀਦਾ ਹੈ ਕਿ ਇਹਨਾਂ ਨੂੰ ਬਾਹਰ ਵਾਲੀ ਸੱਭਿਅਤਾ ਦਾ ਪਤਾ ਚੱਲੇ ਜਾਂ ਕਿਸ ਤਰ੍ਹਾਂ ਦੇ ਜੋ ਐਜੂਕੇਸ਼ਨ ਬੇਸਡ ਟੀਚਿੰਗ ਸਟ੍ਰੈਟਜੀਜ਼ ਨੇ ਉਹ ਅਡਾਪਟ ਹੋਣ। ਪਰ ਆਪਣੇ ਬੱਚੇ ਗਲਤੀ ਕਰਦੇ ਨੇ, ਉਹ ਕਵਰ ਕਰਦੇ ਨੇ। ਉਹ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਮੰਨਣ 'ਚ ਥੋੜਾ ਜਿਹਾ ਹੈਜ਼ੀਟੇਟ ਕਰਦੇ ਨੇ। ਉਹ ਝੂਠ ਨੂੰ ਕਵਰ ਕਰਨਗੇ ਕਿਉਂਕਿ ਉਹਨਾਂ ਨੂੰ ਇੱਕ ਚਲਾਕੀਆਂ ਸ਼ਾਇਦ ਸਾਡੇ ਮਾਹੌਲ 'ਚ ਆ ਗਈਆਂ ਨੇ, ਉਹ ਸਿਖਾਈਆਂ ਜਾਂਦੀਆਂ ਨੇ। ਪਰ ਬਾਹਰ ਵਾਲੇ ਬੱਚੇ ਜੇ ਉਹਨਾਂ ਨੇ ਗਲਤੀ ਕੀਤੀ ਹੈ, ਉਹ ਮੰਨਦੇ ਨੇ। ਇਹ ਚੀਜ਼ ਸਾਡੇ ਬੱਚਿਆਂ ਨੂੰ ਵੀ ਸਮਝਣੀ ਬਹੁਤ ਜ਼ਰੂਰੀ ਹੈ ਕਿ ਗਲਤੀ ਹਰ ਇਨਸਾਨ ਤੋਂ ਹੁੰਦੀ ਹੈ, ਗਲਤੀ ਕਰਨਾ ਕੋਈ ਬਹੁਤ ਵੱਡਾ ਗੁਨਾਹ ਨਹੀਂ ਹੈ। ਗਲਤੀ ਹੋ ਗਈ ਤਾਂ ਉਹਨੂੰ ਕਬੂਲੋ, ਉਹਨੂੰ ਕਬੂਲ ਕੇ ਅੱਗੇ ਵਧਣ ਦੀ ਇੱਕ ਇੱਛਾ ਰੱਖੋ। ਪਰ ਜੋ ਇੱਕ ਪੱਛਮੀ ਸੱਭਿਅਤਾ ਦਾ ਅਸਰ ਹੈ, ਉਹ ਡੈਫੀਨੇਟਲੀ ਸਾਡੇ ਬੱਚਿਆਂ ਨੂੰ ਆਪਣੀ ਸਹੀ ਜੋ ਮਾਰਗ ਤੋਂ ਅਲੱਗ ਪਾਸੇ ਲਿਜਾ ਰਿਹਾ ਹੈ। ਉਹ ਬਹੁਤ ਹੀ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਉਹਨੂੰ ਸੰਭਾਲਣ ਦੀ ਵੀ ਜ਼ਰੂਰਤ ਹੈ। ਜਿਹੜੇ ਬਾਹਰ ਦੇ ਦੇਸ਼ਾਂ ਦੇ ਲੋਕ ਨੇ, ਉਹ ਤਾਂ ਸਾਡੀਆਂ ਚੀਜ਼ਾਂ ਵੱਲ ਵਾਪਸ ਆ ਰਹੇ ਨੇ। ਜੋ ਸਪੈਸ਼ਲੀ ਕੋਵਿਡ ਟਾਈਮ 'ਚ ਹੋਇਆ ਹੈ, ਜੋ ਸਾਡੇ ਓਰੀਜਨਲ ਰੈਮੇਡੀਜ਼ ਨੇ, ਰੈਸਿਪੀਜ਼ ਨੇ, ਉਹਨਾਂ ਨੇ ਸਭ ਨੇ ਉਹਨੂੰ ਅਡਾਪਟ ਕੀਤਾ ਹੈ। ਬਟ ਅਸੀਂ ਹੁਣ ਨਮਸਕਾਰ ਕਰਨਾ ਜਾਂ ਸਤਿ ਸ਼੍ਰੀ ਅਕਾਲ ਕਰਨਾ ਉਹਨਾਂ ਦਾ ਸ਼ੇਕ ਹੈਂਡ ਦਾ ਕਲਚਰ ਹੈ। ਕੋਵਿਡ ਟਾਈਮ 'ਚ ਆਪਾਂ ਦੇਖਿਆ ਸਾਰੇ ਮੁੜ ਕੇ ਉੱਥੇ ਉਸੇ ਕਲਚਰ 'ਚ ਆ ਗਏ। ਸੋ ਇਹ ਜਿਹੜੇ ਸਾਡੀਆਂ ਗਰਾਊਂਡਡ ਵੈਲਿਊਜ਼ ਨੇ, ਰੂਟ ਵੈਲਿਊਜ਼ ਨੇ, ਉਹਨਾਂ ਨੂੰ ਆਪਾਂ ਜੇ ਰਿਵਾਈਵਡ ਰੱਖੀਏ ਤਾਂ ਆਪਣੀ ਪੀੜ੍ਹੀ ਕੋਈ ਐਡੀ ਵੱਡੀ ਚਿੰਤਾ ਦਾ ਵਿਸ਼ਾ ਵੀ ਨਹੀਂ ਹੈ ਕਿ ਹਾਂ ਬਹੁਤ ਹੀ ਸਮੱਸਿਆ ਆ ਗਈ ਹੈ। ਥੋੜੀ ਜਿਹੀ ਜਾਗਰੂਕ ਹੋਣ ਦੀ ਲੋੜ ਹੈ। ਪੀੜ੍ਹੀ ਨੂੰ ਬੜੀ ਚੰਗੀ ਦਿਸ਼ਾ ਦਿੱਤੀ ਜਾ ਸਕਦੀ ਹੈ। ਇਸੇ ਪੀੜ੍ਹੀ ਦੇ ਬਹੁਤ ਸਾਰੇ ਬੱਚੇ ਜਾਗਰੂਕ ਵੀ ਨੇ। ਮੈਂ ਪਰਸਨਲੀ ਐਕਸਪੀਰੀਅੰਸ ਕੀਤਾ ਹੈ, ਮੈਂ ਜਿਹੜਾ ਸਕੂਲ ਹੈੱਡ ਕੀਤਾ ਹੈ ਉੱਥੇ 2000 ਤੋਂ ਵੱਧ ਬੱਚਾ ਸੀਗਾ ਔਰ ਅਕਸਰ ਤੁਸੀਂ as head of the organisation ਕਈ ਵਾਰੀ ਬੱਚਿਆਂ ਨੂੰ ਰਿਸੀਵ ਕਰਨ ਲਈ ਸਵੇਰੇ ਗੇਟ ਤੇ ਖੜੇ ਹੋ ਜਾਂਦੇ ਹੋ। ਤੁਸੀਂ ਮੰਨੋਗੇ ਅਰਚਨਾ ਜੀ, ਹੱਦ ਵਾਲੀ ਗੱਲ ਹੈ ਕਿ ਉਹਨਾਂ ਬੱਚਿਆਂ ਚੋਂ ਮੈਂ ਸਿਰਫ ਇੱਕ ਬੱਚਾ ਨੋਟਿਸ ਕਰਦੀ ਰਹੀ ਹਾਂ ਜਿਹੜਾ ਸਵੇਰੇ ਸਕੂਲ ਐਂਟਰ ਕਰੇਗਾ ਤੇ ਸਕੂਲ ਦੇ ਗੇਟ ਨੂੰ ਮੱਥਾ ਟੇਕ ਕੇ ਐਂਟਰ ਕਰੇਗਾ। ਔਰ ਇੱਕ ਨੈਚੁਰਲੀ ਮੇਰੇ ਮਨ 'ਚ ਹਮੇਸ਼ਾ ਉਹਨੂੰ ਬੱਚੇ ਨੂੰ ਦੇਖ ਕੇ ਖਿਆਲ ਆਉਂਦਾ ਸੀ ਕਿ ਇਸ ਬੱਚੇ ਦੇ ਮੈਂ ਮਾਂ-ਬਾਪ ਨੂੰ ਜ਼ਰੂਰ ਇੱਕ ਦਿਨ ਮਿਲਣਾ ਚਾਹਾਂਗੀ ਜਿਨ੍ਹਾਂ ਨੇ ਇਹ ਵੈਲਿਊ ਦਿੱਤੀ ਹੈ। ਹੁਣ ਇਹ ਜਿਹੜੀ ਬੇਸਿਕ ਗੱਲ ਹੈ, ਇਹ ਟੀਚਰ ਨਹੀਂ ਕਹਿ ਸਕਦੀ ਜਾਂ ਸਕੂਲ ਦਾ ਪ੍ਰਿੰਸੀਪਲ ਨਹੀਂ ਕਹਿ ਸਕਦਾ ਕਿ ਤੁਸੀਂ ਜੀ ਸਕੂਲ ਐਂਟਰ ਕਰੋ ਤੇ ਮੱਥਾ ਟੇਕ ਕੇ ਕਰੋ। ਇਹ ਵੈਲਿਊ ਘਰੋਂ ਮਿਲੀ ਹੈ ਬੱਚੇ ਨੂੰ। ਉਹ ਦਿਲੋਂ ਮੰਨ ਰਿਹਾ ਹੈ ਕਿ ਸਕੂਲ ਜਿਹੜਾ ਹੈ ਇਹ ਮੇਰਾ ਵਿੱਦਿਆ ਦਾ ਮੰਦਿਰ ਹੈ, ਮੈਂ ਇਹਦੀ ਇੱਜ਼ਤ ਕਰਨੀ ਹੈ। ਉਹ ਹੁਣ ਬੱਚਿਆਂ ਨੂੰ ਤੁਸੀਂ ਜੋ ਘਰੋਂ ਸਿੱਖਿਆ ਦਿੱਤੀ ਹੈ, ਉਹਨਾਂ ਦੀ ਓਵਰਆਲ ਪਰਸਨੈਲਿਟੀ ਬਣ ਜਾਂਦੀ ਹੈ। ਉਹ ਕਿਸੇ ਦੇ ਕਹੇ ਤੇ ਨਹੀਂ ਕਰ ਰਿਹਾ, ਉਹ ਆਟੋਮੈਟਿਕ ਉਹਦਾ ਰਿਸਪੌਂਸ ਹੈ, ਉਹ ਰੋਜ਼ ਕਰ ਰਿਹਾ। ਬਟ ਉਸੇ ਹੀ ਸਕੂਲ 'ਚ ਹੋਰ ਬਾਕੀ ਬੱਚੇ ਨੇ, 2000 ਪਲੱਸ ਬੱਚੇ ਨੇ, ਉਹ ਨਹੀਂ ਕਰ ਰਹੇ ਨੇ।
ਸੋ ਇਹ ਚੀਜ਼ਾਂ ਤੁਹਾਡੇ ਘਰ ਦਾ ਮਾਹੌਲ ਰਿਫਲੈਕਟ ਕਰਦੀਆਂ ਨੇ ਔਰ ਜਿੰਨਾ ਚੰਗਾ ਅਸੀਂ ਜਿੰਨਾ ਆਪਣਾ ਬੇਸਿਕ ਮਾਹੌਲ ਬੱਚਿਆਂ ਨੂੰ ਚੰਗਾ ਦਵਾਂਗੇ, ਉਹ ਅੱਗੋਂ ਚੰਗੀਆਂ ਚੀਜ਼ਾਂ ਆਪਣੇ ਆਪ ਅਡਾਪਟ ਕਰ ਲੈਣਗੇ, ਕਿਉਂਕਿ ਬੱਚੇ ਇੱਕ ਕੱਚੀ ਮਿੱਟੀ ਦੇ ਸਾਂਚੇ ਵਾਂਗੂ ਹੁੰਦੇ ਨੇ। ਉਹਨਾਂ ਨੂੰ ਜਿਸ ਮਿੱਟੀ 'ਚ ਤੁਸੀਂ ਢਾਲ ਲਓਗੇ, ਜਿਸ ਸਾਂਚੇ 'ਚ ਢਾਲੋਗੇ, ਉਸੇ 'ਚ ਢਲ ਜਾਣਗੇ।
ਜੀ, ਬਿਲਕੁਲ ਠੀਕ ਆਖਿਆ ਤੁਸੀਂ ਕਿ ਜਿਹੜੇ ਬੱਚੇ ਹੁੰਦੇ ਨੇ ਉਹ ਕੱਚੀ ਮਿੱਟੀ ਵਾਂਗ ਹੀ ਹੁੰਦੇ ਨੇ, ਜਿਹੜੇ ਵੀ ਅਸੀਂ ਉਹਨੂੰ ਸਾਂਚੇ 'ਚ ਪਾਵਾਂਗੇ ਉਹਨਾਂ ਨੇ ਉਹੀ ਆਕਾਰ ਲੈ ਲੈਣਾ। ਜ਼ਰੂਰਤ ਹੈ ਥੋੜੀ ਜਿਹੀ ਉਹਨਾਂ ਦੇ ਉੱਤੇ ਮਿਹਨਤ ਕਰਨ ਦੀ। ਔਰ ਮੈਂ ਕਈ ਵਾਰੀ ਰਵਿੰਦਰ ਜੀ ਅਜਿਹਾ ਵੀ ਦੇਖਿਆ ਹੈ ਕਿ ਬੱਚਿਆਂ ਨੂੰ ਅਗਰ ਤੁਸੀਂ ਥੋੜੀ ਜਿਹੀ ਇੱਕ ਸ਼ਾਬਾਸ਼ ਥਾਪੀ ਦਿੰਦੇ ਹੋ ਤੇ ਬੱਚੇ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਅੱਗੇ ਵਧਦੇ ਨੇ, ਉਹਨਾਂ ਦਾ ਨਜ਼ਰੀਆ ਜ਼ਿੰਦਗੀ ਨੂੰ ਦੇਖਣ ਦਾ ਬਹੁਤ ਜ਼ਿਆਦਾ ਬਦਲ ਜਾਂਦਾ।
ਬਹੁਤ ਜ਼ਰੂਰੀ ਹੈ।
ਤੇ ਅੱਗੇ ਅਸੀਂ ਜਾਣਨਾ ਚਾਹਾਂਗੇ, ਕਹਿੰਦੇ ਨੇ ਜਿਹੜਾ ਖੁਰਾਕ ਹੁੰਦੀ ਹੈ ਉਹ ਸਾਡੇ ਦਿਮਾਗ ਨੂੰ ਤੇ ਸਾਡੇ ਸਰੀਰ ਨੂੰ ਵੀ ਬਹੁਤ ਤਕੜਾ ਕਰ ਦਿੰਦੀ ਹੈ। ਕਿ ਜਿਹੜੀ ਖੁਰਾਕ ਹੈ ਉਹ ਬੱਚਿਆਂ ਦੀ ਪਰਵਰਿਸ਼ ਦੇ ਵਿੱਚ ਕਿੰਨਾ ਕੁ ਰੋਲ ਅਦਾ ਕਰਦੀ ਹੈ?
ਬਿਲਕੁਲ ਜੀ, ਜੇ ਆਪਾਂ ਪਿੱਛੇ ਝਾਤ ਮਾਰੀਏ ਤੇ ਜਿੱਦਾਂ ਹੀ ਇੱਕ ਇਸਤਰੀ ਜਿਹੜੀ ਹੈ ਇੱਕ ਆਪਣੇ ਆਪ ਨੂੰ ਉਸ ਰੋਲ 'ਚ ਇਮੇਜਿਨ ਕਰਨਾ ਸ਼ੁਰੂ ਕਰਦੀ ਹੈ, ਉਹ ਜਦੋਂ ਸੋਚਦੀ ਹੈ ਕਿ ਮੈਂ ਮਾਂ ਬਣਨ ਲੱਗੀ ਹਾਂ, ਤਾਂ ਆਪਣਾ ਸਾਰਾ ਧਿਆਨ ਸਾਰੇ ਪਰਿਵਾਰ ਦਾ ਉਹਦੀ ਖੁਰਾਕ ਵੱਲ ਹੋ ਜਾਂਦਾ ਹੈ। ਹਰ ਤਰ੍ਹਾਂ ਦੀ ਹੈਲਦੀ ਡਾਈਟ ਉਹਨੂੰ ਦਿੱਤੀ ਜਾਂਦੀ ਹੈ, ਉਹ ਆਪ ਵੀ ਧਿਆਨ ਰੱਖਦੀ ਹੈ। ਤੇ ਇੱਕ ਬੜੀ ਮਸ਼ਹੂਰ ਸੇਇੰਗ ਹੈ ਇੰਗਲਿਸ਼, ਕਹਿੰਦੇ ਨੇ ਕਿ "Healthy mind stays in a healthy body." So ਦੋਨਾਂ ਦਾ ਡਾਇਰੈਕਟ ਕੋਰਿਲੇਸ਼ਨ ਹੈ। ਚੰਗਾ ਖਾਣ ਪਾਨ ਡੈਫੀਨੇਟਲੀ ਤੁਹਾਡਾ ਚੰਗੇ ਮਨ ਨੂੰ ਪ੍ਰਭਾਵਿਤ ਕਰਦਾ ਹੀ ਹੈ। ਔਰ ਹੁਣ ਸੋਸ਼ਲ ਮੀਡੀਆ ਨੇ ਤਾਂ ਕੋਈ ਕਸਰ ਛੱਡੀ ਨਹੀਂ। ਹੁਣ ਤੇ ਅਸੀਂ ਲੋਕਾਂ ਨੇ, ਆਪਣੀ ਏਜ ਦੇ ਲੋਕਾਂ ਨੇ, ਜਿਨ੍ਹਾਂ ਨੇ ਕਦੀ ਇੰਨਾ ਸੋਚ ਸੋਚ ਕੇ ਨਹੀਂ ਸੀ ਖਾਦਾ, ਬਚਪਨ 'ਚ ਆਪਾਂ ਗੁੜ ਨਾਲ ਇੱਕ ਰੋਟੀ ਖਾ ਕੇ ਬੜੇ ਖੁਸ਼ ਰਹੇ ਹਾਂ, ਸ਼ੱਕਰ ਨਾਲ ਚੂਰੀ ਖਾ ਕੇ ਬੜੇ ਖੁਸ਼ ਰਹੇ ਹਾਂ। ਹੁਣ ਸਾਡੇ ਤੇ ਹੀ ਇੰਨਾ ਪ੍ਰੈਸ਼ਰ ਹੈ ਕਿ ਆਹ ਵੀ ਖਾ ਲਈਏ ਤੇ ਉਹ ਵੀ ਖਾ ਲਈਏ ਤੇ ਕੁਝ ਛੱਡਿਆ ਨਾ ਜਾਵੇ, ਸਾਰੀਆਂ ਚੀਜ਼ਾਂ ਨੂੰ ਖੁਰਾਕ 'ਚ ਲਿਆ ਜਾਵੇ।
ਹੂੰ ਹੂੰ
ਉਹ ਫਰਕ ਪਾਉਂਦੀਆਂ ਨੇ ਉਹ ਮਾਈਂਡ ਤੇ ਡੈਫੀਨੇਟਲੀ। ਦੋਨਾਂ ਦਾ ਹੀ ਡੈਫੀਨੇਟਲੀ ਡਾਇਰੈਕਟ ਪ੍ਰੋਪੋਰਸ਼ਨ ਹੈਗਾ।
ਪਰ ਡਾਕਟਰ ਸਾਹਿਬ, ਕੀਤਾ ਕੀ ਜਾਵੇ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਮਾਪੇ ਦੋਨੋਂ ਹੀ ਵਰਕਿੰਗ ਨੇ, ਮਾਤਾ ਵੀ ਤੇ ਪਿਤਾ ਵੀ ਦੋਨੋਂ ਵਰਕਿੰਗ ਨੇ, ਕੰਮਕਾਜ ਕਰਦੇ ਨੇ। ਜ਼ਰੂਰਤ ਹੈ ਕਿਉਂਕਿ ਪਰਿਵਾਰਾਂ ਨੂੰ ਅੱਗੇ ਲੈ ਕੇ ਜਾਣ ਦੀ, ਬਟ ਤੇਜ਼ ਰਫ਼ਤਾਰ ਦੀ ਜ਼ਿੰਦਗੀ ਮੈਂ ਬਾਰ-ਬਾਰ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਲੋਕੀ ਬਹੁਤ ਤੇਜ਼ ਰਫ਼ਤਾਰ ਦੇ ਨਾਲ ਭੱਜ ਰਹੇ ਨੇ, ਪਤਾ ਨਹੀਂ ਕਿਹੜੀ ਜਗ੍ਹਾ ਤੇ ਉਹਨਾਂ ਨੇ ਪਹੁੰਚਣਾ, ਸ਼ਾਇਦ ਉਹਨਾਂ ਨੂੰ ਖੁਦ ਨੂੰ ਵੀ ਨਹੀਂ ਪਤਾ। ਤੇ ਜਦੋਂ ਅਸੀਂ ਖਾਣ ਪੀਣ ਦੀ ਗੱਲ ਕਰਦੇ ਹਾਂ ਤੇ ਫਾਸਟ ਫੂਡ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਕਬਜ਼ਾ ਕਰਕੇ ਬਹਿ ਗਿਆ। ਅਸੀਂ ਕਹਿੰਦੇ ਹਾਂ ਜਿਹੜੀ ਚੀਜ਼ ਫਟਾਫਟ ਬਣ ਜਾਏ ਉਹਨੂੰ ਖਾ ਲਈਏ ਤੇ ਹੈਲਦੀ ਵੀ ਰਹਿ ਸਕੀਏ। ਕੀ ਅਜਿਹਾ ਕੁਝ ਕੋਈ ਟਿਪ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਦੇਣਾ ਚਾਹੋਗੇ, ਖਾਸ ਤੌਰ ਤੇ ਮਾਵਾਂ ਨੂੰ ਦੇਣਾ ਚਾਹੋਗੇ ਕਿ ਅਜਿਹਾ ਕੀ ਪਕਾਇਆ ਜਾਵੇ ਫਟਾਫਟ ਜਿਹੜਾ ਕਿ ਬੱਚਿਆਂ ਨੂੰ ਤੰਦਰੁਸਤ ਕਰ ਦੇ?
ਦੇਖੋ, ਸਾਡੇ ਬੱਚਿਆਂ 'ਚ ਅੱਜ ਦੀ ਡੇਟ 'ਚ ਮੋਟਾਪੇ ਦੀ ਸਮੱਸਿਆ ਕਾਫੀ ਵੱਧ ਚੁੱਕੀ ਹੈ।
ਜੀ।
ਜੇ ਓਵਰਆਲ ਤੁਸੀਂ ਦੇਖੋ, ਕਲਾਸ 'ਚ ਜੇ 25 ਤੋਂ 30 ਬੱਚੇ ਬੈਠੇ ਨੇ ਜਾਂ 50 ਤੋਂ 60 ਬੱਚੇ ਬੈਠੇ ਨੇ, ਤੁਸੀਂ ਦੇਖੋਗੇ ਕਿਸੇ ਵੀ ਕਲਾਸਰੂਮ 'ਚ ਐਂਟਰ ਕਰਕੇ ਦੇਖੋ, ਉਹਨਾਂ 'ਚੋਂ ਘੱਟੋ ਘੱਟ 10-12 ਦੇ ਐਨਕ ਲੱਗੀ ਹੋਏਗੀ। ਇਹ ਚੀਜ਼ਾਂ ਡੈਫੀਨੇਟਲੀ ਖੁਰਾਕ ਦੇ ਨਾਲ ਮੈਟਰ ਕਰਦੀਆਂ ਨੇ। ਔਰ ਮਾਵਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਫਾਸਟ ਫੂਡ ਓਵਰਆਲ ਨਹੀਂ ਚੰਗਾ। ਜਿਹੜੇ ਕੌਨਸ਼ੀਅਸ ਨੇ, ਉਹ ਬੜੇ ਕੌਨਸ਼ੀਅਸ ਨੇ। ਮੈਂ ਤਾਂ ਅਕਸਰ ਗੱਲ ਕਰਦੀ ਹੁੰਦੀ ਹਾਂ ਆਪਣੇ ਬਾਹਰ ਵਸਦੇ ਕਜ਼ਨਸ ਨਾਲ ਜਾਂ ਰਿਸ਼ਤੇਦਾਰਾਂ ਨਾਲ ਕਿ ਇਹ ਜਿੰਨੇ ਗੋਰੇ ਨੇ, ਇਹਨਾਂ ਨੂੰ ਕਿਤੇ ਰੋਟੀ ਲੱਭ ਜਾਏ ਨਾ ਤੇ ਉਹ ਬਰਗਰ ਵੱਲ ਝਾਕਣ ਵੀ ਨਾ, ਉਹ ਪਿਜ਼ਾ ਵੱਲ ਝਾਕਣ ਵੀ ਨਾ।
ਹੂੰ ਹੂੰ
ਉਹਨਾਂ ਨੂੰ ਜੇ ਤਾਜ਼ੀ ਰੋਟੀ, ਸਾਡੇ ਕੋਲ ਬੜੇ ਆਂਦੇ ਰਹੇ ਨੇ, ਵਿਜ਼ਿਟਰਸ ਆਂਦੇ ਨੇ, ਸਕੂਲ ਬੇਸਡ ਅਸੀਂ ਐਕਸਚੇਂਜ ਪ੍ਰੋਗਰਾਮ ਕਰਦੇ ਰਹੇ ਹਾਂ, 50-50 60-60 ਦੇ ਫੋਰਨ ਟੀਚਰਸ ਦੇ ਗਰੁੱਪ ਆਂਦੇ ਰਹੇ ਨੇ। ਜਿੰਨਾ ਕੁ ਪਸੰਦ ਕਰਦੇ ਨੇ ਆਪਣਾ ਇੰਡੀਅਨ ਫੂਡ, ਪੰਜਾਬੀ ਫੂਡ, ਉਹਨਾਂ ਨੂੰ ਸਾਗ ਮੱਕੀ ਦੀ ਰੋਟੀ ਦੇ ਦਿਓ, ਉਹਨਾਂ ਨੂੰ ਕੋਈ ਵੀ ਰੋਟੀ ਦੇ ਨਾਲ ਆਪਣੀ ਸਬਜ਼ੀ ਤਾਜ਼ੀ ਦੇ ਦਿਓ, ਭਿੰਡੀਆਂ ਦੇ ਦਿਓ, ਦਾਲ ਦੇ ਦਿਓ, ਇਦਾਂ ਲੱਗਦਾ ਕਿ ਉਹਨਾਂ ਨੂੰ ਜਨਮ ਜਨਮ ਦੀ ਭੁੱਖ ਲੱਗੀ ਹੈ ਤੇ ਉਹ ਟੁੱਟ ਕੇ ਪੈ ਜਾਂਦੇ ਨੇ, ਨਾਲ ਕੈਰੀ ਵੀ ਕਰਨਾ ਚਾਹੁੰਦੇ ਨੇ।
ਹੂੰ ਹੂੰ
ਤੇ ਸਾਡੇ ਬੱਚੇ ਜਿਨ੍ਹਾਂ ਚੀਜ਼ਾਂ ਨੂੰ ਉਹ ਛੱਡ ਚੁੱਕੇ ਨੇ, ਹੁਣ ਬਾਹਰ ਦੇਖੋ ਮੈਕਡੋਨਲਡ ਵਗੈਰਾ ਕੋਈ ਨਹੀਂ ਖਾਂਦਾ।
ਹੂੰ ਹੂੰ
ਸੌਰੀ, ਮੈਂ ਉਹ ਕਹਿਣਾ ਨਹੀਂ ਚਾਹੀਦਾ, ਬਟ ਫਾਸਟ ਫੂਡ ਦੀ ਜੇ ਗੱਲ ਕਰੀਏ ਤੇ ਕੋਈ ਖਾ ਕੇ ਨਹੀਂ ਰਾਜੀ ਹੈ।
ਹੂੰ ਹੂੰ
ਤੇ ਸਾਡੇ ਇੱਥੇ ਸਭ ਨੂੰ ਲੱਗ ਪਿਆ ਕਿ ਪਤਾ ਨਹੀਂ ਇਹ ਕਿੱਡੀ ਕੁ ਵੱਡੀ ਲਗਜ਼ਰੀ ਹੈ।
ਜੀ।
ਪਰ ਜਿਨ੍ਹਾਂ ਬੱਚਿਆਂ ਨੂੰ ਜਾਂ ਮਾਂ-ਬਾਪ ਨੂੰ ਥੋੜੀ ਅਵੇਅਰਨੈਸ ਹੈ, ਤੁਸੀਂ ਦਿਓ, ਪਰ ਇੱਕ ਫਿਕਸਡ ਪ੍ਰੋਪੋਰਸ਼ਨ ਚ ਦਿਓ। ਫਿਕਸ ਕਰ ਲਓ ਜੀ, 10-12 ਦਿਨ ਚ ਬਸ ਇੱਕ ਵਾਰੀ ਮਿਲਣਾ ਹੈ ਬੱਚੇ ਨੂੰ, ਬੱਚਾ ਵੀ ਉਸੇ ਹਿਸਾਬ ਨਾਲ ਅਡੈਪਟ ਹੋ ਜਾਂਦਾ ਹੈ।
ਜੀ ਜੀ ਬਿਲਕੁਲ, ਤੁਸੀਂ ਠੀਕ ਆਖਿਆ ਕਿ ਜਿਹੜਾ ਤੰਦਰੁਸਤ ਸਰੀਰ ਤਦੇ ਹੀ ਰਹਿ ਸਕਦਾ ਹੈ ਜੇ ਅਸੀਂ ਚੰਗੀ ਖੁਰਾਕ ਖਾਵਾਂਗੇ। ਹੁਣ ਇੱਕ ਹੋਰ ਸਵਾਲ ਹੈ ਕਿ ਤੇਜ਼ ਰਫ਼ਤਾਰ ਫਿਰ ਤੋਂ ਦੀ ਤੇਜ਼ ਰਫ਼ਤਾਰ ਆ ਜਾਂਦੀ ਹੈ ਵੀ ਅੱਜ ਕੱਲ੍ਹ ਹਰ ਬੱਚੇ ਦੇ ਹੱਥ ਦੇ ਵਿੱਚ ਗੈਜਟਸ ਨੇ, ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੈ ਜਾਂ ਇੰਸਟਾਗ੍ਰਾਮ ਜਾਂ ਕਿੰਨੀਆਂ ਸਾਰੀਆਂ ਐਪਲੀਕੇਸ਼ਨਸ ਹੋਰ ਹੈਗੀਆਂ, ਬੱਚੇ ਉਹਦੇ 'ਚ ਹੀ ਰੁੱਝੇ ਰਹਿੰਦੇ ਨੇ, ਉਹਦੇ ਨਾਲ ਉਹਨਾਂ ਦੀ ਜਿਹੜੀ ਸਰੀਰਕ ਕਸਰਤ ਹੈ ਉਹ ਤੋਂ ਦੂਰ ਹੁੰਦੇ ਜਾ ਰਹੇ ਨੇ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਜਿਹੜਾ ਸਰੀਰਕ ਕਸਰਤ ਹੈ ਉਹਦਾ ਵੀ ਪ੍ਰਭਾਵ ਸਾਡੀ ਪਰਵਰਿਸ਼ ਦੇ ਉੱਤੇ ਪੈਂਦਾ?
ਇਹਦੇ 'ਚ ਤੇ ਕੋਈ ਦੂਸਰੀ ਰਾਏ ਹੀ ਨਹੀਂ ਜੀ। ਸਰੀਰਕ ਕਸਰਤ ਤੇ ਡੈਫੀਨੇਟਲੀ ਹਰ ਏਜ ਜ਼ਰੂਰੀ ਹੈ ਹਰ ਇਨਸਾਨ ਦੇ ਲਈ।
ਜੀ।
ਤੁਸੀਂ ਅੱਧਾ ਘੰਟਾ ਦਿਨ 'ਚ 40 ਮਿੰਟ ਆਪਣੇ ਆਪ ਲਈ ਕੱਢੋ, ਆਪਣੇ ਆਪ ਨੂੰ ਡਿਵੋਟ ਕਰੋ, ਕਿਸੇ ਵੀ ਫਾਰਮ 'ਚ ਹੋਵੇ। ਤੁਸੀਂ ਵਾਕ ਕਰ ਲਓ, ਤੁਸੀਂ ਸੈਰ ਕਰ ਲਓ, ਕਸਰਤ ਕਰ ਲਓ, ਜਿਮ ਚਲੇ ਜਾਓ, ਯੋਗਾ ਕਰ ਲਓ, ਮੈਡੀਟੇਸ਼ਨ ਕਰ ਲਓ। ਉਹ ਸਕੂਲਾਂ 'ਚ ਵੀ ਬੱਚਿਆਂ ਨੂੰ ਬਚਪਨ ਤੋਂ ਇਸੇ ਲਈ ਆਦਤ ਪਾਈ ਦੀ ਹੈ। ਪਹਿਲਾਂ ਸਾਡੇ ਟਾਈਮ ਤੇ ਤੁਸੀਂ ਦੇਖਿਆ ਹੋਣਾ ਪੀਟੀ ਬੜੀ ਹੁੰਦੀ ਸੀ।
ਜੀ।
ਚਲੋ ਕੁਝ ਬੋਰਡਸ ਦੀਆਂ ਲਿਮਿਟੇਸ਼ਨਸ ਨੇ, ਉਹਨਾਂ ਨੇ ਬੰਦ ਕਰ ਦਿੱਤੀਆਂ ਉਹ ਐਕਸਰਸਾਈਜ਼ਸ, ਬਟ ਫਿਰ ਵੀ ਅਜੇ ਵੀ ਜਿਹੜੇ ਅਵੇਅਰ ਨੇ, ਚੰਗੇ ਸਕੂਲ ਨੇ, ਉਹ ਬੱਚਿਆਂ ਨੂੰ ਮਾਰਨਿੰਗ ਐਕਸਰਸਾਈਜ਼ ਜਾਂ ਥੋੜੀ ਬਹੁਤ ਯੋਗਾ ਟੈਕਨੀਕਸ ਜ਼ਰੂਰ ਕਰਾਉਂਦੇ ਨੇ। ਯੋਗਾ ਤਾਂ ਹੁਣ ਕਰਿਕੂਲਮ ਦੇ ਵਿੱਚ ਵੀ ਆ ਚੁੱਕਾ ਹੈ। ਉਹਨਾਂ ਦਾ ਤਾਂ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸੋਸ਼ਲ ਗੈਜਟ ਜਿਹੜੀਆਂ ਸੋਸ਼ਲ ਮੀਡੀਆ ਨੇ, ਉਹਨਾਂ ਨੇ ਬੱਚਿਆਂ ਨੂੰ ਸਭ ਨਾਲੋਂ ਤੋੜ ਦਿੱਤਾ। ਕਿਸੇ ਟਾਈਮ 'ਚ ਆਇਨਸਟਾਈਨ ਕਿੰਨੇ ਪੁਰਾਣੇ ਟਾਈਮ 'ਚ ਕਹਿ ਗਿਆ ਕਿ ਕੋਈ ਟਾਈਮ ਆਏਗਾ ਜਦੋਂ ਇਨਸਾਨ ਇਨਸਾਨ ਨਾਲ ਗੱਲ ਨਹੀਂ ਕਰਦਾ ਦਿਖੇਗਾ, ਆਪਣੇ ਆਪਣੇ ਫੋਨ ਤੇ ਦਿਖੇਗਾ।
ਹੂੰ ਹੂੰ
ਹੁਣ ਹਰ ਕੋਈ ਜੇ ਤੁਸੀਂ ਜਿਹੜੇ ਨੇੜੇ ਬੈਠੇ ਨਾਲ ਗੱਲ ਨਹੀਂ ਕਰ ਰਿਹਾ ਹੋਏਗਾ, ਜਿਹੜਾ ਦੂਰ ਬੈਠਾ ਉਹਦੇ ਨਾਲ ਵੀਡੀਓ ਕਾਲ ਕਰ ਰਿਹਾ ਹੈ ਜਾਂ ਵੈਸੇ ਚੈਟ ਕਰ ਰਿਹਾ ਹੈ, ਜਿਹੜੀ ਕਿ ਇੱਕ ਬੜੀ ਵੱਡੀ ਸਮੱਸਿਆ ਹੈ।
ਜੀ।
ਔਰ ਪਿੱਛੇ ਜੋ ਮਾਹੌਲ ਰਿਹਾ ਹੈ ਪੈਂਡੈਮਿਕ ਦੇ ਚਲਦਿਆਂ, ਬੱਚਿਆਂ ਨੂੰ ਮਜਬੂਰੀ 'ਚ ਪੇਰੈਂਟਸ ਨੂੰ ਇਹ ਗੈਜਟਸ ਦੇਣੇ ਵੀ ਪਏ ਨੇ, ਕਿਉਂਕਿ ਐਜੂਕੇਸ਼ਨ ਸਾਰੀ ਦੀ ਸਾਰੀ, ਪੂਰੇ ਦੇ ਪੂਰੀ ਐਜੂਕੇਸ਼ਨ ਹੀ ਉਹਨਾਂ ਗੈਜਟਸ ਤੇ ਚੱਲ ਰਹੀ ਸੀ, ਚਾਹੇ ਉਹ ਫੋਨ ਹੈ, ਚਾਹੇ ਉਹ ਆਈਪੈਡ ਹੈ ਜਾਂ ਲੈਪਟਾਪ ਹੈ।
ਜੀ।
ਜਿਸ ਚੀਜ਼ ਤੋਂ ਉਹਨਾਂ ਨੂੰ ਦੂਰ ਰੱਖਿਆ ਜਾ ਸਕਦਾ ਸੀ, ਜਿਹੜੀ ਉਹਨਾਂ ਨੂੰ ਕਾਲਜ ਟਾਈਮ ਜਾ ਕੇ ਦੇਣੀ ਸੀ, ਉਹ ਈਵਨ ਨਰਸਰੀ ਦੇ ਬੱਚੇ ਨੂੰ ਵੀ ਦੇਣੀ ਪੈ ਗਈ।
ਜੀ।
ਤੇ ਉਹ ਬੱਚੇ ਇੰਨਾ ਅਡੈਪਟ ਕਰ ਗਏ ਨੇ ਉਸ ਚੀਜ਼ ਨੂੰ ਕਿ ਹੁਣ ਉਹਨਾਂ ਦਾ ਉਸ ਚੀਜ਼ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ ਹੈ।
ਉਹਨਾਂ ਨੂੰ ਲੱਗਦਾ ਹੈ ਮਾੜਾ ਜਿਹਾ 1 ਘੰਟੇ, ਤੁਸੀਂ ਆਏ ਦਿਨ ਨਿਊਜ਼ਪੇਪਰ 'ਚ ਵੀ ਖਬਰਾਂ ਪੜ੍ਹਦੇ ਹੋ ਇਸ ਬੇਸਿਸ ਕਿ ਪੇਰੈਂਟ ਨੇ, ਮਾਂ-ਬਾਪ ਨੇ ਫੋਨ ਲੈ ਲਿਆ ਤੇ ਬੱਚਾ ਨਾਰਾਜ਼ ਹੋ ਗਿਆ, ਜਿਹੜੀ ਕਿ ਬੜੀ ਵੱਡੀ ਸਮੱਸਿਆ ਹੈ। ਪਰ ਉਹਦੇ 'ਚ ਤੁਸੀਂ ਪੇਰੈਂਟਸ ਇੱਕ ਵੱਡਾ ਰੋਲ ਪਲੇ ਕਰ ਸਕਦੇ ਨੇ, ਨਾ ਕਿ ਜਾ ਕੇ ਸਕੂਲ 'ਚ ਕੰਪਲੇਨ ਕਰਨ ਕਿ ਮੇਰਾ ਬੱਚਾ ਜੀ ਫੋਨ ਨਹੀਂ ਛੱਡਦਾ। ਹੁਣ ਇਹ ਟੀਚਰ ਦਾ ਫਰਜ਼ ਨਹੀਂ ਹੈ, ਇਹ ਮਾਂ-ਬਾਪ ਨੇ ਦੇਖਣਾ ਹੈ। ਠੀਕ ਹੈ, ਉਹਨੂੰ ਦਿਓ, ਉਹਦਾ ਟਾਈਮ ਫਿਕਸ ਕਰ ਦਿਓ, ਅੱਧਾ ਘੰਟਾ, 40 ਮਿੰਟ, ਇੰਨਾ ਟਾਈਮ ਹੀ ਬੇਟਾ ਤੈਨੂੰ ਮਿਲਣਾ ਹੈ, ਉਸ ਤੋਂ ਬਾਅਦ ਬਸ। ਜੇ ਸਕੂਲ ਦਾ ਕੋਈ ਕੰਮ ਹੈ ਉਹ ਉਸ ਟਾਈਮ 'ਚ ਕਰ ਸਕਦਾ ਹੈ, ਘੰਟੇ ਦਾ, ਬਟ ਉਸ ਟਾਈਮ ਤੁਸੀਂ ਆਪ ਨਾਲ ਬੈਠੋ, ਮਾਂ-ਬਾਪ ਬੱਚੇ ਦੀ ਪੂਰੀ ਸੁਪਰਵਿਜ਼ਨ ਕਰਨ, ਉਹਦੇ ਨਾਲ ਬੈਠਣ ਕਿ ਜੇ ਬੱਚਾ ਗੈਜਟ ਯੂਜ਼ ਕਰ ਰਿਹਾ ਹੈ ਤਾਂ ਉਹ ਵਾਕਈ ਸਕੂਲ ਦਾ ਕੰਮ ਕਰ ਰਿਹਾ ਹੈ ਜਾਂ ਕੁਝ ਹੋਰ ਕਰ ਰਿਹਾ ਹੈ।
ਜੀ ਜੀ ਬਿਲਕੁਲ, ਕਹਿਣ ਦੀ ਗੱਲ ਇਹ ਹੈ ਕਿ ਜਿਹੜਾ ਅਨੁਸ਼ਾਸਨ ਹੈ ਉਹ ਜ਼ਿੰਦਗੀ ਦੇ ਵਿੱਚ ਲਿਆਉਣਾ ਪਏਗਾ, ਤਦ ਹੀ ਅਸੀਂ ਬੱਚਿਆਂ ਨੂੰ ਕੁਝ ਸਿਖਾ ਪਾਵਾਂਗੇ। ਜਿਹੜੇ ਮਾਪੇ ਨੇ ਉਹ ਆਪਣਾ ਪੂਰਾ ਰੋਲ ਅਦਾ ਕਰਦੇ ਨੇ, ਬੱਚੇ ਸਿੱਖਣ ਵਾਸਤੇ ਵੀ ਉਹਦੀ ਕੋਈ ਕਸਰ ਸ਼ਾਇਦ ਨਹੀਂ ਛੱਡਦੇ, ਬਟ ਇੱਕ ਸਮਾਜਿਕ ਤੌਰ ਤੇ ਵੀ ਬੱਚਿਆਂ ਦੇ ਉੱਤੇ ਇੱਕ ਅਜਿਹਾ ਪ੍ਰਭਾਵ ਛੱਡਿਆ ਜਾਂਦਾ ਹੈ ਕਿ ਫਲਾਣੇ ਦਾ ਬੱਚਾ ਅਜਿਹਾ ਕਰ ਰਿਹਾ, ਤੂੰ ਕਿਉਂ ਨਹੀਂ ਕਰ ਪਾ ਰਿਹਾ, ਜਾਂ ਜੋ ਵੀ ਇਸ ਤਰ੍ਹਾਂ ਦੀਆਂ ਗੱਲਾਂ ਅਸੀਂ ਬੱਚਿਆਂ ਦੇ ਜ਼ਿਹਨ ਦੇ ਵਿੱਚ ਪਾ ਦਿੰਦੇ ਹਾਂ, ਯਾਨੀ ਕਿ ਕੰਪੀਟੀਸ਼ਨ ਦਾ ਇੱਕ ਭਾਵ ਬੱਚਿਆਂ ਦੇ ਅੰਦਰ ਪਾ ਦਿੰਦੇ ਹਾਂ, ਤੇ ਬੱਚੇ ਅਗਾਂਹ ਵਧੂ ਸੋਚ ਦੇ ਨਾਲ ਅੱਗੇ ਤਾਂ ਵੱਧਦੇ ਨੇ, ਪਰ ਜਦੋਂ ਸੋਚਦੇ ਨੇ ਕਿ ਸਾਨੂੰ ਇੱਕ ਸ਼ਾਬਾਸ਼ ਦੀ ਥਾਪੀ ਨਹੀਂ ਮਿਲੀ ਤਾਂ ਪਿੱਛੇ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇਹ ਜਿਹੜਾ ਪਰਵਰਿਸ਼ ਦਾ ਇਹ ਦੌਰ ਜਿਹੜਾ ਚੱਲਦਾ ਪਿਆ ਅੱਜ ਦੇ ਟਾਈਮ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮਾਂ-ਬਾਪ ਨੂੰ ਇੱਕ ਮੇਰੇ ਖਿਆਲ ਭੇਡ ਚਾਲ ਜਿਹਨੂੰ ਕਹਿ ਸਕਦੇ ਹਾਂ ਸਹੀ ਲਫ਼ਜ਼ਾਂ 'ਚ, ਉਹਦੇ ਤੋਂ ਬਹੁਤ ਬਚਣ ਦੀ ਲੋੜ ਹੈ। ਮੈਂ ਆਸ-ਪਾਸ ਦੇਖਦੀ ਹਾਂ, ਆਪਣੇ ਆਂਢ ਗੁਆਂਢ 'ਚ ਦੇਖਦੀ ਹਾਂ, ਇੱਕ ਬੱਚਾ ਬਾਹਰ ਜਾ ਰਿਹਾ, ਕੈਨੇਡਾ ਜਾ ਰਿਹਾ, ਮੇਰਾ ਵੀ ਜਾਣਾ ਚਾਹੀਦਾ ਹੈ, ਤੀਸਰੇ ਦਾ ਵੀ ਜਾਣਾ ਚਾਹੀਦਾ, ਜੋ ਕਿ ਬਿਲਕੁਲ ਗਲਤ ਹੈ। ਚੰਗੇ ਚੰਗੇ ਘਰਾਂ ਦੇ ਬੱਚੇ, ਸਾਡੀ ਨਵੀਂ ਪੀੜ੍ਹੀ ਜਿਹੜੀ ਹੈ ਉਹ ਮੈਨੂੰ ਲੱਗਦਾ ਪੰਜਾਬ ਤੇ ਖਾਲੀ ਹੋ ਗਿਆ, ਸਾਰੇ ਬਾਹਰ ਦੀ ਬਸ ਫਲਾਈਟ ਹੀ ਫੜਨਾ ਚਾਹੁੰਦੇ ਨੇ। ਇੱਕ ਮੇਨ ਜੋ ਚੀਜ਼ ਹੈ, ਸਾਡੇ ਇੱਥੇ ਕੰਪੀਟੀਸ਼ਨ ਬੱਚੇ ਨੂੰ ਜ਼ਿਆਦਾ ਫੇਸ ਕਰਨਾ ਪੈਂਦਾ ਹੈ। ਜੋ ਬਾਹਰ ਦੀ ਯੂਨੀਵਰਸਿਟੀ ਹੈ ਉਹ ਤਾਂ 60-65% ਨੂੰ ਵੀ ਐਡਮਿਸ਼ਨ ਦੇ ਦੇਗੀ, ਤੇ ਬੱਚਿਆਂ ਨੂੰ ਲੱਗਦਾ ਸਾਨੂੰ ਆਜ਼ਾਦੀ ਮਿਲ ਜਾਏਗੀ, ਔਰ ਉਸ ਉਮਰ 'ਚ ਇੰਨੀ ਆਜ਼ਾਦੀ ਮਿਲਣੀ ਅਕਸਰ ਥੋੜੀ ਜੀ ਭਾਰੂ ਹੀ ਪੈਂਦੀ ਹੈ। ਸੋ ਉਹਦੇ ਤੋਂ ਆਪਾਂ ਨੂੰ ਸਾਰਿਆਂ ਨੂੰ ਬਚਣ ਦੀ ਲੋੜ ਹੈ, ਆਪਾਂ ਸਾਰਿਆਂ ਨੂੰ ਮਿਲ ਜੁਲ ਕੇ ਯਤਨ ਕਰਨ ਦੀ ਲੋੜ ਹੈ। ਸਾਡੇ ਇੱਥੇ ਕੁਝ ਵੀ ਮਾੜਾ ਨਹੀਂ ਹੈ, ਬਹੁਤ ਕੁਝ ਮਿਲ ਸਕਦਾ ਹੈ। ਬੱਚੇ ਜੇ ਆਪ ਕੰਮ ਕਰਨਾ ਚਾਹੁੰਦੇ ਨੇ, ਐਂਟਰਪ੍ਰੈਨਿਓਰ ਬਣਨਾ ਚਾਹੁੰਦੇ ਨੇ, ਉਹ ਵੀ ਕਰ ਸਕਦੇ ਨੇ, ਚੰਗੀ ਸਿੱਖਿਆ ਹਾਸਲ ਕਰਕੇ ਚੰਗੇ ਅਹੁਦਿਆਂ ਤੇ ਪਹੁੰਚ ਸਕਦੇ ਨੇ। ਓਪਰਚੁਨਿਟੀ ਦੀ ਕੋਈ ਕਮੀ ਨਹੀਂ ਹੈ। ਬਟ ਅਗੇਨ ਉਹ ਮਾਂ-ਬਾਪ ਦਾ ਇੱਕ ਭੇਡ ਚਾਲ ਹੈ ਕਿ ਪਤਾ ਨਹੀਂ ਉੱਥੇ ਕੀ ਰੱਖਿਆ ਹੈ, ਕੀ ਪਰੋਸ ਕੇ ਮਿਲ ਜਾਣਾ, ਪਰੋਸਿਆ ਹੀ ਮਿਲ ਜਾਣਾ ਹੈ, ਸ਼ਾਇਦ ਬਿਨਾਂ ਮਿਹਨਤ ਤੋਂ ਹੀ ਮਿਲ ਜਾਣਾ ਹੈ। ਬਹੁਤ ਸਾਰੇ ਬੱਚੇ ਹੁਣ ਵਾਪਸ ਵੀ ਆਉਣ ਲੱਗ ਗਏ ਨੇ, ਬਟ ਉਹ ਕੰਪੀਟੀਸ਼ਨ ਜਿਹੜਾ ਹਰ ਬੱਚਾ ਇੱਕ ਨੈਚੁਰਲ ਟੈਲੈਂਟ ਲੈ ਕੇ ਹੀ ਪੈਦਾ ਹੁੰਦਾ ਹੈ, ਉਸ ਟੈਲੈਂਟ ਨੂੰ ਸਾਨੂੰ ਸਾਰਿਆਂ ਨੂੰ ਮਿਲ ਕੇ ਸਿਰਫ ਇੱਕ ਪਾਲਿਸ਼ ਕਰਨਾ ਹੁੰਦਾ ਹੈ, ਇੱਕ ਨਿਖਾਰ ਲਿਆਉਣਾ ਹੁੰਦਾ ਹੈ, ਤੇ ਬੱਚੇ ਨੂੰ ਤੇ ਮਾਂ-ਬਾਪ ਨੂੰ ਇੱਕ ਰਿਅਲਾਈਜ਼ ਕਰਾਉਣਾ ਹੁੰਦਾ ਹੈ ਕਿ ਤੁਸੀਂ ਉਹਦੇ 'ਚ ਪਰੇਸ਼ਾਨ ਨਹੀਂ ਹੋਣਾ, ਜੋ ਉਹਦੀ ਕਿਸਮਤ ਹੈ, ਜੋ ਉਹਦੀ ਮਿਹਨਤ ਨੇ ਰੰਗ ਲਿਆਣਾ ਹੈ, ਉਹ ਕਿਸੇ ਵੀ ਫੀਲਡ 'ਚ ਹੈ, ਬਸ ਉਹਦੇ 'ਚ ਉਹਦਾ 100% ਕੰਟਰੀਬਿਊਸ਼ਨ ਹੋਵੇ ਤੇ ਬੱਚਾ ਆਪਣੇ ਆਪ ਹੀ ਬ੍ਰਾਈਟ ਨਿਕਲੇਗਾ।
ਜੀ ਬਿਲਕੁਲ, ਆਪਣੀ ਸੋਚ ਨੂੰ ਥੋੜਾ ਜਿਹਾ ਬਦਲਣ ਦੀ ਜ਼ਰੂਰਤ ਹੈ ਤੇ ਰਸਤੇ ਸ਼ਾਇਦ ਆਸਾਨ ਹੋ ਜਾਣਗੇ।
ਡਾਕਟਰ ਸਾਹਿਬ, ਅੱਗੇ ਅਸੀਂ ਕਹਿੰਦੇ ਸੀਗੇ ਅੱਧੀ ਛੁੱਟੀ ਸਾਰੀ ਤੇ ਐਤਵਾਰ ਦੀ ਛੁੱਟੀ ਤੇ ਸ਼ਨੀਵਾਰ ਦੀ ਛੁੱਟੀ ਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਮਨਾਉਂਦੇ ਸੀ, ਪਰ ਅੱਜ ਜਿਹੜਾ ਆਨਲਾਈਨ ਦਾ ਯੁੱਗ ਹੈ ਉਹਦੇ ਵਿੱਚ ਸ਼ਾਇਦ ਇਹ ਜਿਹੜੀ ਖੁਸ਼ੀ ਤੋਂ ਵੀ ਅਸੀਂ ਆਪਣੇ ਬੱਚਿਆਂ ਨੂੰ ਵਾਂਝੇ ਕਰ ਦਿੱਤਾ। ਇਹਦਾ ਕੀ ਪ੍ਰਭਾਵ ਪੈ ਰਿਹਾ ਸਾਡੀ ਬੱਚਿਆਂ ਦੀ ਪਰਵਰਿਸ਼ ਦੇ ਵਿੱਚ?
ਦੇਖੋ ਜੀ, ਸਾਰਾ ਹੀ ਆਪਾਂ ਪਿਛਲਾ ਮਾਹੌਲ ਤੇ ਵਾਪਸ ਹੁਣ ਨਹੀਂ ਲਿਆ ਸਕਦੇ।
ਜੀ।
ਉਹ ਤੇ ਹੁਣ ਪੋਸੀਬਲ ਹੀ ਨਹੀਂ ਹੈ। ਟਾਈਮ ਤੇ ਸਮਾਂ ਉਹ ਅਲੱਗ ਸੀਗਾ, ਇਹ ਸਮਾਂ ਅਲੱਗ ਹੈ, ਇਸ ਸਮੇਂ ਦੀ ਡਿਮਾਂਡਸ ਅਲੱਗ ਨੇ, ਉਦੋਂ ਦੀਆਂ ਅਲੱਗ ਸੀਗੀਆਂ। ਛੁੱਟੀ ਡੈਫੀਨੇਟਲੀ ਹਰ ਬੱਚੇ ਨੂੰ ਇੰਜੋਏ ਕਰਨੀ ਚਾਹੀਦੀ ਹੈ, ਮਿਲ ਜੁਲ ਕੇ ਖੇਲਣਾ ਵੀ ਚਾਹੀਦਾ ਹੈ। ਸਕੂਲਸ 'ਚ ਵੀ ਇੱਕ ਮੈਂਡੇਟਰੀ ਕਰਿਕੂਲਮ ਦੇ ਤੌਰ ਤੇ ਅਸੀਂ ਗੇਮਸ ਪੀਰੀਅਡ ਦਿਨ ਦਾ ਇੱਕ ਜ਼ਰੂਰ ਦੇਈਦਾ, ਜਿੱਥੇ ਬੱਚਿਆਂ ਨੂੰ ਕੋਈ ਵੀ ਜਿਹੜੀ ਆਪਣੀ ਚੋਇਸ ਦੀ ਗੇਮ ਉਹ ਖੇਡ ਸਕਦੇ ਨੇ। ਬਟ ਉਸ ਤੋਂ ਬਿਯੋਂਡ ਵੀ ਸ਼ਾਮ ਨੂੰ ਘਰਾਂ 'ਚ ਵੀ ਉਹਨਾਂ ਨੂੰ ਜ਼ਿਆਦਾ ਹੋਮਵਰਕ ਦਾ ਪ੍ਰੈਸ਼ਰ ਨਾ ਦੇ ਕੇ ਪੁਰਾਣੇ ਸਮੇਂ ਵਾਂਗ ਜਿੱਦਾਂ ਪਾਰਕਾਂ 'ਚ ਜਾਣ, ਬਾਹਰ ਦੋਸਤਾਂ ਨਾਲ ਮਿਲ ਜੁਲ ਕੇ ਬੈਠਣ, ਕਦੀ ਆਊਟਡੋਰ ਗੇਮਸ ਖੇਡ ਲੈਣ, ਕਦੀ ਇਨਡੋਰ ਗੇਮਸ ਖੇਡ ਲੈਣ। ਬਹੁਤ ਤਰ੍ਹਾਂ ਦੀਆਂ ਗੇਮਸ ਨੇ ਜਿਹੜੀਆਂ ਤੁਹਾਡੀਆਂ ਮਾਈਂਡ ਵੀ ਸ਼ਾਰਪ ਕਰਦੀਆਂ ਨੇ, ਜਾਂ ਨਾ ਕਿ ਉਹ ਬਿਲਕੁਲ ਪਲੇ ਸਟੇਸ਼ਨ ਤੇ ਬੈਠੇ ਨੇ ਜੀ, ਹੁਣ ਪਲੇ ਸਟੇਸ਼ਨ ਮੈਨੂੰ 1 ਤੋਂ 2 ਤੇ 3 ਤੇ 4 ਤੇ 5 ਦੀ ਰੇਸ ਲਾਏ ਕੇ ਰੱਖਣ, ਉਹ ਗਲਤ ਗੱਲ ਹੈ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਅਸੀਂ ਗੱਲ ਕੀਤੀ ਕਿ ਬੱਚਿਆਂ ਨੂੰ ਅੱਗੇ ਵਧਾਉਣ ਵਾਸਤੇ, ਉਹਨਾਂ ਦੀ ਚੰਗੀ ਪਰਵਰਿਸ਼ ਵਾਸਤੇ ਉਹਨਾਂ ਦੀ ਖੁਰਾਕ ਦਾ ਖਿਆਲ ਰੱਖਣਾ ਚਾਹੀਦਾ ਹੈ, ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਘੱਟ ਤੋਂ ਘੱਟ ਉਹਨਾਂ ਨੂੰ ਉਹਦੇ ਨਾਲ ਜੋੜਨ ਵਾਸਤੇ ਜੋ ਵੀ ਆਪਾਂ ਉਪਰਾਲੇ ਕਰ ਸਕਦੇ ਹਾਂ ਉਹ ਕਰਨੇ ਚਾਹੀਦੇ ਨੇ। ਸੰਯੁਕਤ ਪਰਿਵਾਰ ਅਗਰ ਅਸੀਂ ਹੁਣ ਉਹਨਾਂ 'ਚ ਨਹੀਂ ਰਹਿ ਰਹੇ ਤੇ ਉਹਦਾ ਇੱਕ ਅਸੀਂ ਇਹ ਵੀ ਕੀਤਾ ਕਿ ਨਿਊਕਲੀਅਰ ਪਰਿਵਾਰਾਂ ਦੇ ਵਿੱਚ ਅਸੀਂ ਰਹਿਣਾ ਸ਼ੁਰੂ ਕਰ ਦਿੱਤਾ, ਉਹਦਾ ਵੀ ਹੱਲ ਕੱਢਿਆ ਜਾ ਸਕਦਾ ਕਿ ਚਾਹੇ ਅਸੀਂ ਐਤਵਾਰ ਨੂੰ ਮਿਲ ਜੁਲ ਕੇ ਅਸੀਂ ਇਕੱਠੇ ਬੈਠੀਏ। ਅਸੀਂ ਸਾਰੀ ਚਰਚਾ ਕੀਤੀ ਤੇ ਤੁਸੀਂ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ?
ਦੇਖੋ, ਮੇਰਾ ਤਾਂ ਇਹੀ ਸੁਨੇਹਾ ਹੈ ਕਿ ਆਪਾਂ ਸਾਰੇ, ਕੋਈ ਇੰਨੀ ਵੱਡੀ ਪਰੇਸ਼ਾਨੀ ਵਾਲੀ ਵੀ ਗੱਲ ਨਹੀਂ ਹੈ। ਜੇ ਆਪਾਂ ਕਹੀਏ ਕਿ ਜਨਰੇਸ਼ਨ ਤਾਂ ਬਹੁਤ ਹੀ ਆਪਣੇ ਮਾਰਗ ਤੋਂ ਭਟਕ ਗਈ ਹੈ, ਉਹ ਵੀ ਨਹੀਂ ਕੋਈ ਗੱਲ। ਅੱਜ ਦੇ ਬੱਚਿਆਂ 'ਚ ਜੋ ਟੈਲੈਂਟ ਹੈ, ਮੈਂ ਦੇਖਦੀ ਹਾਂ, ਉਹਨਾਂ ਨੂੰ ਹਰ ਚੀਜ਼ ਦਾ ਪਹਿਲਾਂ ਤਾਂ ਪ੍ਰੂਫ ਚਾਹੀਦਾ, ਐਵੀਡੈਂਸ ਚਾਹੀਦਾ। ਜੇ ਕੋਈ ਬਜ਼ੁਰਗ ਜਾਂ ਮਾਂ-ਬਾਪ ਕੋਈ ਗੱਲ ਦੱਸਦੇ ਨੇ, ਉਹ ਇੱਕ ਸੈਕਿੰਡ ਲਾਉਂਦੇ ਨੇ ਟਿਪ ਆਫ the button ਤੇ ਉਹਨਾਂ ਕੋਲ ਗੂਗਲ ਕੋਲ ਪਹਿਲਾਂ ਉਹਨੂੰ ਚੈੱਕ ਕਰਦੇ ਨੇ।
ਜੀ।
ਉਹਨਾਂ ਕੋਲ ਕੈਪੇਬਿਲਿਟੀ ਦੀ ਕੋਈ ਕਸਰ ਨਹੀਂ, ਕੈਲੀਬਰ ਦੀ ਕੋਈ ਕਸਰ ਨਹੀਂ, AI ਦਾ ਜ਼ਮਾਨਾ ਆ ਗਿਆ ਹੈ। ਆਪਾਂ ਨੂੰ ਬਿਲਕੁਲ ਘਬਰਾਉਣ ਦੀ ਗੱਲ ਨਹੀਂ, ਬਸ ਥੋੜਾ ਜਿਹਾ ਫਰਮ ਹੋ ਕੇ ਉਹਨਾਂ ਨੂੰ ਮਾਰਗਦਰਸ਼ਨ ਕਰਦੇ ਰਹਿਣ ਦੀ ਲੋੜ ਹੈ ਤੇ ਉਹਨਾਂ ਨੂੰ ਕੰਟੀਨਿਊਸਲੀ ਵਾਚ ਕਰਨ ਦੀ ਲੋੜ ਹੈ, ਐਨਕਰੇਜ ਕਰਨ ਦੀ ਲੋੜ ਹੈ। ਉਹਨਾਂ ਨੂੰ ਆਪਾਂ ਚੰਗੀਆਂ ਚੰਗੀਆਂ ਮੋਰਲ ਵੈਲਿਊ ਬੇਸਡ ਗੱਲਾਂ ਸੁਣਾਈਏ, ਚਾਹੇ ਉਹ ਰਿਲੀਜਨ ਨਾਲ ਬੇਸਡ ਹੋਣ। ਹਰ ਇਨਸਾਨ ਦਾ ਆਪਣਾ ਅਲੱਗ ਰਿਲੀਜਨ ਹੈ, ਉਹਦੇ 'ਚ ਹਰ ਤਰ੍ਹਾਂ ਦੀਆਂ ਸਟੋਰੀਜ਼ ਮਿਲ ਜਾਂਦੀਆਂ ਨੇ। ਜ਼ਰੂਰ ਉਹਨਾਂ ਨੂੰ ਸੁਣਾਈਆਂ ਜਾਣ ਜਿਹਨੇ ਤੋਂ ਬੱਚੇ ਪ੍ਰਭਾਵਿਤ ਹੁੰਦੇ ਨੇ ਔਰ ਉਹ ਉਹਨਾਂ ਦੀ ਲਾਈਫ ਟਾਈਮ ਸਿੱਖਿਆ ਬਣ ਜਾਂਦੀ ਹੈ। ਮੈਂ ਮੰਨਦੀ ਹਾਂ ਕਿ ਡਿਸਪਲਿਨ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਸੀਂ ਡੰਡੇ ਦੇ ਜ਼ੋਰ ਤੇ ਨਹੀਂ ਦੇ ਸਕਦੇ। ਇਹ ਇੱਕ ਅੰਦਰੂਨੀ ਭਾਵਨਾ ਹੈ। ਤੁਸੀਂ ਜੋ ਬੱਚੇ ਨੂੰ ਇੱਕ ਪ੍ਰਾਇਮਰੀ ਲੈਵਲ ਤੱਕ ਡਿਸਪਲਿਨ ਸਿਖਾ ਦਿੱਤਾ, ਉਹਦਾ ਇੱਕ ਵੇ ਆਫ ਲਾਈਫ ਬਣ ਜਾਂਦਾ ਹੈ। ਉਹਨੇ ਸਾਰੀ ਉਮਰ ਉਸੇ 'ਚ ਹੀ ਰਹਿਣਾ, ਫਿਰ ਉਹ ਚਾਹ ਕੇ ਵੀ ਉਸ ਡਿਸਪਲਿਨ ਤੋਂ ਬਾਹਰ ਨਹੀਂ ਆ ਸਕਦਾ। ਸੋ ਇਹਦੇ 'ਚ ਕੋਈ ਉਹ ਨਹੀਂ ਗੱਲ ਹੈਗੀ ਕਿ ਆਪਾਂ ਉਹਨਾਂ ਨੂੰ ਹਰ ਵੇਲੇ ਕੋਸਦੇ ਰਹੀਏ।
ਆਪਣੇ ਨਾਲੋਂ ਮੈਂ ਸੋਚਦੀ ਹਾਂ ਕਿਤੇ ਜ਼ਿਆਦਾ ਬ੍ਰਾਈਟ ਨੇ, ਪਰ ਛੋਟੀਆਂ-ਛੋਟੀਆਂ ਮਾਮੂਲੀ ਚੀਜ਼ਾਂ, ਕਦਰਾਂ ਕੀਮਤਾਂ ਨੇ ਜਿਹੜੀਆਂ ਸਾਡੇ ਲਈ ਬਹੁਤ ਮਾਇਨੇ ਰੱਖਦੀਆਂ। ਜਿੱਦਾਂ ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦਿਆਂਗੀ, ਅੱਜ ਦੀ ਡੇਟ 'ਚ ਵੀ ਜੇ ਮੈਨੂੰ ਦਿਖ ਰਿਹਾ ਕੋਈ ਮੇਰੇ ਤੋਂ ਵੱਡਾ ਇਨਸਾਨ ਖੜਾ ਹੈ ਤੇ ਮੈਂ ਫਟਾਫਟ ਉੱਠ ਜਾਂਗੀ, ਉਹਨੂੰ ਕੁਰਸੀ ਆਫਰ ਕਰਾਂਗੀ। ਬਟ ਅੱਜ ਦੀ ਜਿਹੜੀ ਪੀੜ੍ਹੀ ਹੈ, ਉਹਨਾਂ ਨੂੰ ਇਹ ਚੀਜ਼ਾਂ ਦੱਸਣੀਆਂ ਪੈਂਦੀਆਂ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਇਹ ਬਿਲਕੁਲ ਠੀਕ ਦੱਸਿਆ ਕਿ ਬੱਚਿਆਂ ਨੂੰ ਅਸੀਂ ਆਪਣੇ ਨਾਲ ਜੋੜਨਾ ਹੈ ਕਿਉਂਕਿ ਸਾਡਾ ਅਸਲੀ ਧਨ ਇਹੀ ਹੈ। ਤੁਸੀਂ ਡਾਕਟਰ ਸਾਹਿਬ ਸਟੂਡੀਓਜ਼ ਦੇ ਵਿੱਚ ਆਏ ਤੇ ਸਾਡੇ ਦਰਸ਼ਕਾਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕੋ, ਅੱਜ ਵਾਸਤੇ ਇੰਨਾ ਹੀ। ਹੁਣ ਅਰਚਨਾ ਨੂੰ ਦਿਓ ਇਜਾਜ਼ਤ। ਨਮਸਕਾਰ।